ਇਹ ਇੱਥੇ ਕੀ ਕਰਦੀ ਆ? ਇੱਥੇ ਕੀ ਕਰਦੀ ਆ? ਕਰੰਟ ਲਾਉਣ ਲੱਗੇ।
ਤੇਰੀ ਮਾਂ ਦੀ ਓਏ।
ਆਹ ਬੜਾ ਚੜੀ ਆ ਓਏ ਮੋਨਾਲੀਸਾ ਜੀ, ਜੇ ਮੈਂ ਜਾਂਦਾ ਮੇਲੇ 'ਚ ਫੋਟੋ ਕਰਾ ਆਉਂਦਾ।
ਮੈਂ ਕਾਲੇ ਦੇਖੀ, ਸਾਰਾ ਦਿਨ ਐਂ ਪਿਆ ਰਿਹਾ ਕਰ, ਇਹਨੂੰ ਦੇਖੀ ਜਾਇਆ ਕਰ ਸਾਰਾ ਦਿਨ।
ਕੀ ਹੋਇਆ ਮਾਂ? ਦਸ ਮਿੰਟ ਪੈ ਨਾ ਦੇ, ਹੁਣ ਤਾਂ ਗੋਹਾ ਸਿੱਟ ਕੇ ਆਇਆ।
ਕੰਮ ਕਰ ਲੈ ਕੋਈ। ਗੋਹੇ ਸਿੱਟ ਕੇ ਆਏ, ਫਿਰ ਕੀ ਹੋ ਗਿਆ? ਉਹਨਾਂ ਨੂੰ ਬੂਟ ਤਾਂ ਲਾ ਲੈ, ਕਾਮਲੇ ਤੋਲਿਆ।
ਇੰਨਾ ਕਮਲਾ ਮੈਂ ਹੈ ਨਹੀਂ ਜਿੰਨਾ ਤੁਸੀਂ ਕਹਿ ਕੇ ਬਣਾਤਾ ਮੈਨੂੰ।
ਕਾਮਲਾ ਹੀ ਹੈਗਾ ਜਦੋਂ ਹੁਣ ਤੂੰ ਆਹ ਬੂਟ ਨਹੀਂ ਲਾਏ ਹੈਗੇ, ਇੰਨੇ ਲਿਬੜੇ ਪਏ ਨੇ, ਮੰਜੇ ਕੱਪੜੇ ਖਰਾਬ ਕਰੇਗਾ। ਇਹ ਕਿੱਥੋਂ ਹੋਣੇ ਸੌਖੇ ਨੇਗੇ?
ਉਹਨਾਂ ਨੂੰ ਫੋਨ ਕਰਕੇ ਸੱਦ ਲਓ, ਤਾਂ ਸੌਰੀ ਨਜ਼ਾਰੇ ਲੈਂਦਾ ਫਿਰਦਾ ਮੌਜ ਨਾਲ, ਮੈਂ ਨੌਕਰ ਲੱਗ ਰਿਹਾ ਤੁਹਾਡਾ।
ਆ ਜਾਣਗੇ ਉਹ, ਏਡੀ ਕਿੱਡੀ ਕੁ ਕਾਹਲੀ ਹੋ ਗਈ ਤੈਨੂੰ? ਕੱਲ ਹੀ ਤਾਂ ਗਏ ਨੇ ਹਜੇ ਉਹ।
ਹੂੰ।
ਆ ਹੁਣ ਆ ਜਾਣਗੇ, ਉਹ ਤਾਂ ਤੁਰੇ ਹੋਏ ਨੇਗੇ।
ਹੁਣ ਨਾ ਹੁਣ ਬਾਈ ਮੇਰਾ ਹੱਲ ਕਰੋ।
ਤੇਰਾ ਮੈਂ ਹੁਣ ਕਰ ਦੂ ਹੱਲ, ਤੂੰ ਨਾ ਖੜਾ ਹੋ ਕੇ ਕੰਮ ਕਰ ਲੈ।
ਹੂੰ।
ਆ ਮੈਂ ਸਾਈਡ ਸਾਈਡ ਤੇ ਬੰਨਿਆ।
ਮੈਨੂੰ ਗੱਪ ਮਾਰ ਕੇ ਕਹਿੰਦੀ ਤੇਰੇ ਵਾਸਤੇ ਰਿਸ਼ਤਾ ਦੇਖ ਕੇ ਨਹੀਂ ਆਈ, ਬਹਾਨਾ ਲਾ ਕੇ ਵੀ ਮਗਰੋਂ ਗੋਹਾ ਸਿੱਟੀ ਜਾਊ ਸਾਡਾ।
ਕਰਾ ਦਾਂਗੇ ਕੋਈ ਨਾ, ਧੀਰਜ ਵੀ ਹੁੰਦਾ ਕੋਈ।
ਹੂੰ, ਕਰਾ ਦਾ ਕਰਾ ਦਾਂਗੇ ਨਾਲੇ ਹੋਰ।
ਤੂੰ ਤਾਂ ਪੁੱਠਾ ਹੀ ਮਰੇਗਾ।
ਵਗ ਜਾ ਮੱਚੀ ਜਾ।
ਸਹੀ ਲਿਟਾ ਰਹੀ, ਚੰਗਾ ਕੰਮ ਨਾ ਕਰੀ।
ਤੇਰਾ ਢਿੱਡ ਦੁਖਦਾ?
ਤੇਰੇ ਨਾ ਦੁਖੇ।
ਕੀ ਕਹੀ ਜਾਂਦਾ ਇਹ?
ਮੈਂ ਤੈਨੂੰ ਨੌਕਰ ਲੱਗਿਆ ਰਹਿਣਾ।
ਉਹ ਪਿਆ ਕਿਹੜੇ ਵੇਲੇ ਆ।
ਓਏ ਅੰਦਰ ਅੰਦਰ ਗੱਲ ਜਾਂਦਾ ਇਹ ਵਿਹੜੇ 'ਚ ਪਿਆ ਗਾ, ਹੁਣ ਕੋਈ ਘਰੇ ਆ ਕਰ ਜਾਂਦਾਗਾ, ਅਗਲਾ ਕਹਿੰਦਾ ਭੈਣ ਦਾ ਦੁਪਹਿਰੀ ਲਟੇ ਪਏ ਨੇ।
ਬਥੇਰਾ ਕਹੀ ਜਾਂਦੀ ਆ ਮੈਂ ਤਾਂ ਵੀ ਆਹ ਕੰਮ ਕਰ ਲੈ, ਖੜਾ ਹੋ ਜਾ, ਮੈਂ ਸਪਰੇ ਬੰਨਿਆ।
ਨਾ ਗੋਹਾ ਗੋਹਾ ਸਿੱਟਿਆ ਪਾਇਆ ਹੋਊਗਾ ਉੱਧਰ।
ਗੋਹਾ ਤਾਂ ਸਿੱਟਿਆ ਹੁੰਦਾ, ਮੈਂ ਸਾਨੂੰ ਕਿਹਾ ਸੀਗਾ ਮੈਂ ਕਿਹਾ ਪਰੇ ਬੰਨ ਦੇ, ਮਹਾ ਉੱਥੇ ਥਾਂ ਗਿੱਲਾ ਗਾ ਵੀ ਸੁੱਕ ਜੂਗਾ।
ਨਾ ਧੁੱਪ ਜੀ ਨਿਕਲੀ ਪਈ ਆ, ਚੱਲ ਆਪੀ ਸੁੱਕ ਜੂਗਾ ਹੁਣ ਤਾਂ ਥਾਂ ਤਾਂ।
ਸੁੱਕ ਤਾਂ ਜਾਊਗਾ ਫਿਰ, ਉਰਾ ਪਰਾ ਤਾਂ ਕਰਨੇ ਚਾਹੀਦੇ ਪਸ਼ੂ।
ਉਹ ਆਪਣੇ ਵਾਲੇ ਜਵਾਕ ਜੇ ਕੀ ਕਹਿੰਦੇ, ਕਦੋਂ ਆਉਣਗੇ?
ਆਈ ਜਾਂਦੇ ਨੇ, ਤੁਰੇ ਹੋਏ ਨੇਗੇ।
ਹੋਰ ਐਵੇਂ ਉਹਨਾਂ ਬਿਨਾਂ ਘਰ ਵੀ ਸੁੰਨਾ ਜਿਹਾ ਲੱਗਦਾਗਾ।
ਹੋਰ ਆਈ ਜਾਂਦੇ ਨੇਗੇ, ਆ ਜਾਣਗੇ ਦਸ ਵੀਹ ਮਿੰਟਾਂ ਨੂੰ, ਘੰਟੇ ਨੂੰ।
ਉਹਨਾਂ ਨੂੰ ਕੀ ਲੋੜ ਆਉਣ ਦੀ, ਨੌਕਰ ਤਾਂ ਹੈਗਾ ਮੈਂ। ਉਹਨਾਂ ਨੂੰ ਕੀ ਲੋੜ ਆ?
ਆਹੋ ਕਰਦਾ ਤੂੰ ਕਮਾਈ, ਪਤਾ ਹੀ ਹੈ ਤੇਰਾ, ਤੂੰ ਜ਼ਿਆਦਾ ਨਾ ਬੋਲਿਆ ਕਰ ਐਵੇਂ।
ਬੜਾ ਜਿਹਾ ਲੱਗੀ ਜਾਂਦਾ ਭਾਈ, ਇਹ ਕਿਹੜਾ ਮੈਨੂੰ ਕੰਬਲ ਦਿੰਦੇ ਆ। ਬੁਖਾਰ ਵਾਲਾ ਵਾਂਗੂ ਹੋਇਆ ਪਿਆ, ਧੁੱਪੇ ਕਰੀਏ।
ਅੰਦਰ ਬਹਿ ਜਾ ਜਾ ਕੇ।
ਕਿਉਂ ਤੈਨੂੰ ਕੋਈ ਤਕਲੀਫ ਆ? ਤੂੰ ਕੋਈ ਕੰਮ ਕਰ ਲੈ, ਉਰੇ ਸਰਾਣੇ ਬਹਿ ਜਾਂਦੇ ਹੋ।
ਮੈਂ ਤਾਂ ਨਿਬੇੜ ਲਏ ਸਾਰੇ ਕੰਮ, ਵਿਹਲੀ ਹੋ ਕੇ ਬੈਠੀ ਹੈਗੀ।
ਬੰਦੇ ਨੇ ਦਸ ਹਾਂ ਰਾਤ ਨੂੰ ਹੀ ਸੌਣ ਦਿੰਦੀ, ਇਹਨੂੰ ਉਠਾਉਂਦੀ ਨਹੀਂ ਪ੍ਰਾਹੁਣੇ ਨੂੰ, ਮੈਨੂੰ ਕਹੀ ਜਾਊ ਕੱਟਾ ਖੁੱਲ ਗਿਆ, ਬੱਛਾ ਖੁੱਲ ਗਿਆ। ਹੁਣ ਦਿਨੇ ਸੌਣਾ ਨੀ ਘੰਟਾ ਮੈਂ।
ਭੌਂਕੀ ਜਾ ਕੁੱਤਿਆ।
ਹਾਂ, ਕੋਈ ਗੋਲੀ
ਸਾਰਾ ਦਿਨ ਹੀ ਲਟਿਆ ਰਹਿੰਦਾ, ਕੰਮ ਕੀ ਕਰਦਾ ਤੂੰ ਓਏ?
ਕੋਈ ਬੰਦਾ ਗੋਲੀ ਦਵਾਈ ਲੈ ਲੇ, ਡਾਕਟਰਾਂ ਦੇ ਆਧਾਰ ਬੰਦ ਕਰਤੀ, ਕਹਿੰਦੇ ਇਹ ਤਾਂ ਉਹੀ ਬੌਲਿਆਂ ਵਾਂਗੂ ਖਾਈ ਜਾਂਦਾ ਦਵਾਈ।
ਤੂੰ ਹੈਗਾ ਹੀ ਆ ਬਾਲਾ ਫਿਰ।
ਆ ਫਿਰ ਬੌਲਾ ਤਾਂ ਦਵਾਈਆਂ ਦਵਾਈਆਂ ਵਾਲਾ ਤਾਂ ਬੌਲਾ ਕਰ ਛੱਡਿਆ ਤੈਨੂੰ।
ਹਾਂ। ਹੂੰ।
ਐਦੂ ਉੱਤੇ ਹੋਰ ਕੀ ਬਾਲਾ ਹੋਏਗਾ ਤੂੰ? ਜੇ ਤੈਨੂੰ ਕਿਹਾ ਵੀ ਮੈਂ ਸਪਰੇ ਬੰਨਿਆ, ਉਹ ਨੀ ਤੂੰ ਬੰਨ ਕੇ ਆਇਆ ਹੈਗਾ।
ਕੀ ਬੋਲਾ ਬੋਲੇ ਨੂੰ ਮੈਂ।
ਲਾਈ ਲੱਗ ਵਾਲਾ ਹੈਗਾ, ਜਿਹੜਾ ਕੋਈ ਕਹਿ ਦਿੰਦਾ ਉਹੀ ਗੋਲੀਆਂ ਚੱਕ ਲਿਆਉਣਾ ਜਾ ਕੇ।
ਹੂੰ।
ਮੈਂ ਕਿਹੜਾ ਲੋਕਾਂ ਦੀ ਧੀਆਂ ਭੈਣਾਂ ਦੇ ਇੱਟਾਂ ਰੋੜੇ ਮਾਰ ਦਾਂਗਾ ਬੌਲੇ ਨੂੰ।
ਦਿਮਾਗ ਕੱਲਿਆ ਹੋਇਆ ਤੇਰਾ।
ਹਾਂ,
ਜੇ ਹਾਲ ਆਹੀ ਰਿਹਾ, ਗੋਲੀਆਂ ਹੀ ਖਾਈ ਗਿਆ ਤਾਂ ਲੱਗ ਵੀ ਜਾਏਗਾ ਮਾਰਨ।
ਲੋਕ ਤਾਂ ਕੋਈ ਨਹੀਂ ਕਹਿੰਦੇ, ਬਾਹਰੋਂ ਪੁੱਛ ਕੇ ਦੇਖੋ। ਅਰੇ ਕਹਿੰਦਾ ਵੀ ਤੇਰੇ ਵਰਗਾ ਦਿਮਾਗ ਕਿਸੇ ਦਾ ਨਹੀਂ ਤੁਹਾਡੇ ਟੱਬਰ 'ਚ।
ਪੁੱਠੇ ਪਾਸੇ ਚਲਾਉਣਾ ਦਿਮਾਗ, ਦਿਮਾਗ ਤਾਂ ਬਥੇਰਾ ਹੈ।
ਬੌਲੇ ਤਾਂ ਤੁਸੀਂ ਹੋ। ਮਾਂ ਬਾਪ ਜੇ ਇੱਥੇ ਮੇਰਾ ਦਿਮਾਗ ਨਾ ਖਾਓ, ਸਿਰ ਨਾ ਖਾਓ ਮੇਰਾ।
ਕਿਉਂ ਹੁਣ ਅਸੀਂ ਨੇ ਬੈਠਣਾ ਵੀ ਨਹੀਂ ਹੈਗਾ ਗਾ।
ਹਾਂ, ਜਾਂ ਡੱਕਾ ਤੋੜ ਲਓ ਕੋਈ, ਸਿਰ ਖਾਈ ਜਾਂਦੀ ਹੈ ਇੱਥੇ ਬੈਠੇ।
ਤੂੰ ਤੇ- ਤੇਰੇ ਸਿਰ ਖਾਈ ਜਾਨੀ ਹੈਗੀ।
ਹੋਰ ਕੋਈ ਕੰਮ ਨਹੀਂ ਹੈਗਾ ਮਾਰਨ ਤੋਂ ਬਿਨਾਂ ਇਹਨੂੰ। ਮਾਰ ਮਾਰ ਅੱਧਾ ਬੌਲਾ ਬਣਾਤਾ ਮੈਨੂੰ।
ਬਾਲਾ ਤਾਂ ਹੀ ਬਣੇਗਾ।
ਹਾਂ, ਮੈਂ ਮਾਰ ਕੇ ਥਾਣੇ ਵਗ ਜੂ, ਮੈਂ ਕਿਹਾ ਮੈਂ ਬੌਲਾ। ਹਾਂ ਹਾਂ, ਨਾ ਮੇਰੇ ਤੇ ਕੋਈ ਕੇਸ ਬਣੇ।
ਜੰਮੇ ਹੀ ਬੋਲਾ ਸੀ ਇਹਨੇ ਤੈਨੂੰ।
ਦਿਮਾਗ ਹੱਲਿਆ ਹੋਇਆ ਤੇਰਾ ਤਾਂ।
ਹਮ,
ਉਹ ਲੱਗਦਾ ਆਪਣੇ ਵਾਲੇ ਜਵਾਕ ਜਾ ਕੇ ਮੈਨੂੰ ਤਾਂ ਲੱਗਦਾ।
ਹਾਂ,
ਲੱਗਦਾ ਮੇਰੀ ਬਹੂ ਨਾਲ ਲਈ ਆਉਂਦੇ ਆ ਹੈ।
ਹੋਰ ਦੇਰ ਵਿੱਚ ਬਹੂ ਲਿਆਉਣਗੇ ਉਹ।
ਇਹ ਨਾਲ ਹੀ ਲਿਆਏ, ਕਹਿ ਕੇ ਤਾਂ ਗਈ ਸੀ ਮੈਨੂੰ।
ਓਏ ਐਵੇਂ ਭਕਾਈ ਨਾ ਮਾਰਿਆ ਕਰ, ਕੋਈ ਰਿਸ਼ਤੇਦਾਰ ਹੁੰਦਾ ਨਾਲ।
ਅੱਜ ਵੀ ਤਾਂ ਕੋਈ ਰਿਸ਼ਤੇਦਾਰ ਹੋਵੇ।
ਰਿਸ਼ਤੇਦਾਰੀ ਚ ਹੀ ਕਿਹਾ ਸੀ ਉਹਨੇ, ਚੰਗਾ ਚੁੱਪ ਕਰ ਜਾਓ, ਜਲੂਸ ਨਾ ਕੱਢੋ।
ਪਹਿਲਾਂ ਗੱਲ ਦੇਖ ਲਿਆ ਕਰ, ਸੁਣ ਲਿਆ ਕਰ ਅਗਲੇ ਦੀ ਆਈ ਗਈ ਦੀ।
ਚੰਗਾ ਚੰਗਾ ਚੰਗਾ, ਪਕਾਈ ਨਾ ਮਾਰੋ, ਉਹਦੇ ਹੁੰਦੇ ਨਾ ਕਰੀ ਜਾਇਆ ਕਰੋ।
ਹਾਂ,
ਮੈਂ ਤਾਂ ਚੱਪਲ ਦੁਬਾਰੇ ਲਾਉਂ ਹੁਣ ਤੇਰੇ।
ਹਾਂ, ਚੱਲ ਆ ਜਾਣ ਤੇ।
ਤੇ ਚੱਲਦਾ ਤਾਂ ਹੈ ਨੀ ਗਾਣੇ ਚ।
ਕਮਲ ਨਾ ਮਾਰ ਕਰ, ਆਹ ਪਰਸ ਤਾਂ ਸਿੱਧਾ ਕਰ ਲਾ, ਪਰਸ ਸਿੱਧਾ ਕਰ ਲਾ।
ਉਹ ਦੇਖ ਲੈ, ਉਹ ਦੇਖ ਲੈ, ਇੱਕ ਉਹ ਪਿਆ ਬੌਲਾ ਦੇਖ,
ਹੈ ਸੁਣਾਓ ਜੀਜੂ।
ਚਲੋ।
ਇੱਕ ਆ ਚੱਕ ਲਈ ਨਾਲ।
ਕਿਹਨੂੰ ਕਹਿਣਾ ਗਾ ਬੋਲੀ?
ਤੈਨੂੰ ਹੋਰ ਕਿਹਨੂੰ
ਦੇਖੀ ਬਿੱਜੂ ਇਹ ਕੀ ਕਹਿੰਦਾ ਮੈਨੂੰ।
ਆ ਪਰਸ ਐ ਪੈਂਦਾ ਹੁੰਦਾ ਗਲ ਚ।
ਉਹ
ਬਿੱਜੂ, ਤੇਰਾ ਜੀਜਾ ਲੱਗਦਾ ਹੈਗਾ। ਚੱਲ।
ਹੋਰ
ਕਮਲ ਨਾ ਮਾਰ ਭੈਣ ਬਣ ਕੇ, ਮੇਰੀ ਬੇਇੱਜ਼ਤੀ ਹੋ ਜੂਗੀ।
ਉਹਨੂੰ ਕਹਿ ਦੇ ਮਾਡਲ ਹੈ ਇਹਨੂੰ ਕੀ ਪਤਾ ਅੱਜ ਕੱਲ ਦੇ ਨੂੰ।
ਪਹਿਲਾਂ ਤਾਂ ਉਹੀ ਨਹੀਂ ਸੀ ਟਿਕਣ ਦਿੰਦਾ ਹੈਗਾ ਇੱਕ।
ਇਹਨੂੰ ਸਿੱਧਾ ਕਰਨ ਵਾਲੇ ਫਾਹੇ ਨੂੰ। ਚੱਲ।
ਪੇਂਡੂ ਜਾ।
ਹੋਰ ਲੋਕ ਕੀ ਕਹਿੰਦੇ ਹੁਣ, ਇਹ ਦੇਖ ਲੈ ਵੀ ਕਿਵੇਂ ਪਰਸ ਪਾਇਆਗਾ।
ਜੀਜੂ ਬਾਲਾ ਨਾ ਬੋਲ, ਮੈਂ ਮੈਂ ਉਹਨਾਂ ਨਹੀਂ ਸੀ ਤੇ ਧੱਕੇ ਨੇ ਲਈ ਤੇਰੀ ਘਰ ਵਾਲੀ।
ਸਾਰਾ ਟੱਬਰ ਨਾ ਬੌਲਿਆਂ ਦੇ ਹੀ ਕਰ ਲਿਆ ਜਾਵਾਂ।
ਚੰਗਾ, ਚੁੱਪ ਹੋ ਜਾਊ।
ਤੂੰ ਹੀ ਗੱਲਾਂ ਬਾਹਲਾ ਸਿਆਣਾ ਜੀਜੇ, ਹੁਣ ਬਾਹਲਾ ਬੋਲਦਾ ਕੀ ਖੱਕ ਜੰਮੀ ਤੇਰੀ ਮੰਮੀ ਨੇ।
ਪਾਣੀ ਵਾਰ ਨੂੰ ਕਹਿੰਦੀ ਆ, ਲਿਆ ਕਰ ਵੀ ਹੁਣ ਤਾਂ ਲੱਗਦਾ ਪਾਣੀ ਵਾਰ ਨੂੰ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਭਾਈ, ਆ ਗਏ?
ਸਤਿ ਸ਼੍ਰੀ ਅਕਾਲ।
ਹੋਰ ਵਿਆਹ ਵਧੀਆ ਹੋ ਗਿਆ?
ਹੋਰ ਬਾਈ ਗੁਰਪ੍ਰੀਤ
ਆ ਜਾ।
ਸਤਿ
ਠੀਕ ਆ, ਵਧੀਆ।
ਬਹਿ ਜਾ ਬਾਈ, ਬਹਿ ਜਾ।
ਸ਼੍ਰੀ ਅਕਾਲ ਬਾਪੂ।
ਹਾਂ, ਠੀਕ ਹੈ, ਵਧੀਆ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਕਿੰਦਰੇ, ਵਧੀਆ ਹੋ ਗਿਆ ਵਿਆਹ?
ਸਤਿ ਸ਼੍ਰੀ ਅਕਾਲ ਬੇਬੇ।
ਹਾਂ ਤਾਂ ਤਾਂ ਫਿਰ ਪਕਾ ਤੇ ਬੋਲ ਹੈ ਜਮੀ ਤਾਰਤਾ।
ਹਾਂ, ਵਧੀਆ ਵਧੀਆ।
ਅੰਕਲ ਸਤਿ ਸ਼੍ਰੀ ਅਕਾਲ।
ਪਾਣੀ ਪੂਣੀ ਲਿਆਓ ਜਾ ਕੇ ਜਾ।
ਬਹਿ ਜਾ ਬਾਈ, ਬਹਿ ਜਾ।
ਮੈਂ ਮੈਂ ਲਿਆਉਣੀ ਪੁੱਤ, ਬਹਿ ਜਾ।
ਥੱਕ ਗਏ ਸੀ ਤਾਂ, ਧੁੱਪ ਵਾਲੀ ਕਰ ਰੱਖੀ ਆ ਰੱਬ ਨੇ।
ਵਿਆਹ ਵਧੀਆ ਹੋ ਗਿਆ ਭਾਈ?
ਹਾਂਜੀ, ਵਧੀਆ ਹੋ ਗਿਆ।
ਹੂੰ। ਇਹ ਇਹ ਕੌਣ ਹੈ? ਕਾਹਤੋਂ ਅੰਕਲ, ਕਾਹਤੋਂ ਕਿਹਨੂੰ ਕਹਿੰਦੀ ਆ ਬੁੜੇ ਨੂੰ?
ਮ- ਮੇਰੀ ਭੈਣ ਹੈਗੀ, ਤੈਨੂੰ ਪਤਾ ਨਹੀਂਗਾ
ਪਾਣੀ ਪੁੱਤ
ਅੰਕਲ ਕਹਿੰਦੀ ਆ।
ਵਿਆਹ ਚ ਆਈ ਤਾਂ ਸੀ ਜਦੋਂ।
ਪੀ ਲੈਣ ਦੇ।
ਅੱਛਾ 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 ਅੱਛਾ, ਪਹਿਲਾਂ ਤਾਂ ਮੈਂ
ਉਹ ਬਹਿ ਜਾ, ਕੋਈ ਰਿਸ਼ਤੇਦਾਰ ਤੋਂ ਹੁਣ ਤਾਂ ਬਹਿ ਜਾ ਕਰ।
ਮੇਰਾ
ਦੇਖੀ
ਕਿਉਂ ਜਲੂਸ ਕੱਢਦਾ ਹੁੰਦਾ
ਮਾਮਾ ਕਹਿਣਾ ਸੀ
ਨਹੀਂ ਕਦੇ, ਇੰਨੇ
ਤੂੰ?
ਮੈਨੇ।
ਸਾਲ ਹੋ ਗਏ।
ਮਾਮਾ ਮੇਰਾ।
ਤੂੰ ਨੀ ਕਮਲ ਮਾਰਦੇ ਹੁੰਦੇ ਗੇ।
ਨਹੀਂ, ਮਾਮਾ ਨਹੀਂ ਹੈਗਾ, ਮੇਰਾ ਦਿਓਰ ਹੈਗਾ।
ਬਹਿ ਜਾ ਚੰਗਾ।
ਫਿਰ ਮੇਰਾ ਕੀ ਲੱਗਿਆ? ਤੇਰਾ ਦਿਓਰ ਆ, ਫਿਰ ਮੈਂ ਕੀ ਕਰਾਂ?
ਹਰੇਕ ਦੇ ਸਾਹਮਣੇ ਨਹੀਂ ਉਹ ਕਰਦੇ ਹੁੰਦੇ।
ਤੇਰੇ ਵਰਗੀ
ਮਸਾਂ ਆਈ। ਕੋਈ ਨੀ ਭਾਈ, ਫਿਰ ਸਾਡਾ ਵਧੀਆ ਟਾਈਮ ਪਾਸ ਹੋਊ ਸਮਾਂ ਦੀ, ਮੇਰੇ ਵਰਗੀ ਹੈ ਜੀ।
ਮੈਂ ਤਾਂ ਨਾ ਮੁੱਕੀਆਂ ਨਾ ਖਾ ਲਈ ਤੂੰ।
ਚੁੱਪ ਕਰ ਜੋ, ਹਰੇਕ ਦੇ ਸਾਹਮਣੇ, ਇਹਦੇ ਸਾਹਮਣੇ ਵੀ ਇੱਜ਼ਤ ਘਟਾ ਦੋ ਮੇਰੀ।
ਹਰੇਕ ਗੱਲ ਤੇ ਬੁਲਾਉਣਾ ਤੂੰ ਮੈਨੂੰ। ਗੱਲ ਕਿਉਂ ਨੀ ਸੁਣਦਾ ਹੁੰਦਾ ਗਾ?
ਇਹਦਾ ਦੋਨੇ ਇੱਕੋ ਜਿਹੇ ਹੋ ਗਏ ਇਹਦਾ।
ਚੰਗਾ ਚਾਹ ਧਰ ਦੋ।
ਸੱਚੀ ਗੱਲ ਆ ਵੀ ਤੂੰ ਇਹਨੂੰ ਕਿੱਥੋਂ ਲਿਆਇਆ ਭਾਈ?
ਆ ਬੁੜੀ ਜਮਾ ਮੇਰੀ ਬੇਬੇ ਵਾਂਗੂ ਬੋਲਦੀ ਆ ਵੀ ਅੱਕੇ ਜਾਂਦੀ ਤਿਉੜੀਆਂ ਪਾਈ ਰੱਖਦੀ ਮੈਂ।
ਬੁੜੀ ਕਿਹਨੂੰ ਕਹਿਣੀ ਹੈਗੀ?
ਮਾਰਦੀ ਕਿਉਂ, ਸੱਚ ਵੀ ਨੀ ਬੋਲਣ ਦਿੰਦੀ।
ਅੰਦਰ ਚੱਲਣ ਵਾਲੇ।
ਪਰਸ ਦੇਖ ਲੈ ਪਾ ਕੇ ਲੋਕ ਐ
ਹਾਂ, ਸਬਜ਼ੀ
ਨਹੀਂ।
ਝਾੜੇ ਸੀਗੇ ਵੀ ਗਲ ਚ ਕਿਵੇਂ ਪਾਇਆ ਪਰਸ ਇਹਦਾ।
ਉਹ ਮਿੱਠਾ
ਉਹ ਜੀਜੂ ਤੈਨੂੰ ਕੁਛ ਪਤਾ ਹੈਗਾ? ਜ਼ਮਾਨਾ ਮਾਡਲ ਆ, ਕਦੇ ਗਿਆ ਬਾਲੀਵੁੱਡ ਚ?
ਉਹ ਪਰਸ ਹੋਰ ਹੁੰਦੇ ਨੇ।
ਹਾਂ, ਉਹ ਸਹੀ ਗੱਲ ਆ ਕੁੜੀ ਦੀ।
ਉਹ ਮਾਰੀ ਜਾਂਦਾ ਪੇਂਡੂ ਜਿਹਾ।
ਮੈਂ ਕਾਹਨੂੰ ਨੀ ਦੇਖਿਆ ਇਹ ਪਰਸ ਕਦੇ।
ਚੱਲ ਅੰਦਰ ਚੱਲ।
ਕਿਹੜੇ ਪਾਸੇ ਕਹਿੰਦੇ ਤੁਸੀਂ ਕੁੜੀ ਕਾਮਲੀ ਐ?
ਸਾਰਾ ਦਿਨ ਫੋਨ ਦੇਖਦਾ, ਤੈਨੂੰ ਫਿਰ ਵੀ ਨੀ ਪਤਾ।
ਆ ਜਾ।
ਸਹੀ ਗੱਲ ਆ, ਸੌ ਪਰਸੈਂਟ ਗੱਲ ਸਹੀ ਆ ਕੁੜੀ ਦੀ।
ਰਸਤਿਆਂ ਦੀ ਆਂਦਰ ਕਦਰ ਕਰਤੀ ਇਹਨਾਂ ਨੇ ਤਾਂ ਪਾਣੀ ਵੀ ਨੀ ਪੀਣ ਦਿੰਦੇ।
ਆਹੋ, ਤੁਸੀਂ ਸਿਆਣੇ ਹੋ।
ਕੁੜੀ ਦੀ ਸਹੀ ਗੱਲ ਆ ਬਈ। ਹਾਂ, ਪੜ੍ਹੀ ਲਿਖੀ ਆ,
ਆ ਇੱਥੇ ਥੋੜਾ ਸੀਗਾ,
ਨਹੀਂ
ਪੜ੍ਹੀ
ਹੋਰ
ਹਾਂ, ਦੋਨੇ
ਤੁਹਾਨੂੰ
ਲਿਖੀ ਆ।
ਲਿਆਂਦੀ।
ਇੱਕੋ ਜਿਹੇ ਹੋ ਗਏ। ਮੈਂ ਤਾਂ ਪਹਿਲਾਂ ਲੜ ਕੇ ਹਟਿਆ ਹੁੰਦਾ ਮੈਂ।
ਜਦੋਂ ਤੁਹਾਨੂੰ ਪਤਾ ਸੀ ਤੁਹਾਨੂੰ ਘਰੇ ਹੈਗਾ ਕਲੱਕ, ਕਿਉਂ ਲਿਆਉਣੀ ਸੀ?
ਓਏ ਉਹਨਾਂ ਨੂੰ ਕੰਮ ਸੀਗਾ, ਮੈਂ ਤਾਂ ਕਹਿੰਦੇ ਦੋ ਕੁ ਦਿਨ ਲਾਊਗੀ ਇੱਥੇ, ਕਹਿੰਦੀ ਮੈਂ ਚੱਲ ਲੈ ਚੱਲ ਮੈਂ।
ਉਹ ਮਚਿਆਰ ਕੁੜੀ ਦਾ ਲਾਂਭਾ ਹੋ ਜਾਂਦਾ, ਇਹਦਾ ਬੌਲੇ ਦਾ ਕੋਈ ਪਤਾ ਨਹੀਂ ਆਪਣੇ ਦਾ।
ਕੰਜਰ ਦੇ ਦੱਸ ਤਾਂ ਦਿੰਦੇ, ਮੈਂ ਤਾਂ ਫਿਰ ਤੇ ਮੇਰੀ ਬਹੂ ਲਿਆਈ। ਕਿੰਦਰ ਜੀ ਕਹਿੰਦੀ ਸੀ।
ਤੈਨੂੰ ਤਾਂ ਸਾਰੀਆਂ ਬਹੂਆਂ ਲੱਗਦੀਆਂ ਨੇ।
ਮੈਂ ਵੀ ਆਖਿਆ ਮੈਂ ਦੱਸੀ ਨਹੀਂ ਹੈਗਾ, ਦੱਸੀ ਨਹੀਂ ਹੈਗਾ, ਐਂ ਲੈ ਆਏ।
ਤੂੰ ਤਾਂ ਕਿੰਦਰ ਨੂੰ ਸਮਝਾ ਦਿੰਦਾ, ਉਹ ਤਾਂ ਨਿਆਣੀ ਸੀ ਜਵਾਕੜੀ। ਤੂੰ ਕਹਿ ਦਿੰਦਾ।
ਚੱਲ ਫਿਰ ਕੀ ਚੱਕ ਕੇ ਲੈ ਜੂ ਕੁਛ ਉਹ ਇੱਥੋਂ,
ਉਹ ਚੱਲ ਐਂ ਤਾਂ ਕੀ ਹੁੰਦਾਗਾ,
ਰਿਸ਼ਤੇਦਾਰ ਨੂੰ ਆਏ।
ਦੋ ਰੋਟੀਆਂ ਹੀ ਨੇ, ਚੱਕ ਕੇ ਲੈ ਜੂ।
ਜਿੱਥੇ ਇਹਦੇ ਨਾਲ ਜਿਹਦੇ ਜਿੱਥੇ ਇਹਦੇ ਨਾਲ ਕੋਈ ਗੱਲ ਟਾਈਮ ਪਾਸ ਕਰੀਏ ਨਾ, ਉਹ ਲਾ ਦੋ ਦਿਨ, ਫਿਰ ਕੀ ਫਰਕ ਪੈਂਦਾ?
ਕੀ ਲੱਗਦੀ ਤੈਨੂੰ ਸਾਲੀ ਲੱਗਦੀ ਇਹ?
ਹਾਂ,
ਕੱਲ ਨੂੰ ਮੇਰੀ ਗੱਲ ਸੁਣ ਗੁਰਪ੍ਰੀਤ, ਜੇ ਕੱਲ ਨੂੰ ਕੋਈ ਗੱਲ ਹੋ ਗਈ ਫਿਰ ਆਪਾਂ ਕਿਹਨੂੰ ਕਹਾਂਗੇ?
ਵਧੀਆ ਕੋਈ ਗੱਲ ਬਣ ਜੇ, ਕੀ ਆ, ਵਧੀਆ ਕੋਈ ਗੱਲ ਬਣ ਜੇ।
ਉਹ ਗੱਲ ਤਾਂ ਐ ਕੀ ਹੋ ਜੂਗੀ,
ਐ ਕੀ ਭਾਈ ਦੀ ਕੋਠੇ ਤੋਂ ਛਾਲ ਮਾਰਦੀ ਆ ਉਹ ਕਿ ਨਹੀਂ?
ਉਹ ਬਸ ਬੋਲ ਚਾਲ ਹੀ ਥੋੜੀ ਜਿਹੀ ਐ ਆਉਂ ਤਾਂ ਠੀਕ ਰਹਿੰਦੀ ਆ, ਕਰਦੀ ਸੀ ਠੀਕ ਹੋ ਜਾਂਦੀ ਆ।
ਹਾਂ, ਤੁਹਾਡੇ ਨਾਲ ਕੁੱਲ ਜਹਾਨ ਚੰਗਾ ਗਾ, ਸਾਰੇ ਸਿਆਣੇ ਨੇ ਤੁਹਾਡੇ ਨਾਲ।
ਚੱਲ ਕੋਈ ਨਾ, ਜੇ ਆਈ ਆ ਕੁੜੀ ਦੋ ਦਿਨ ਲਾ ਜੂਗੀ।
ਹਾਂ,
ਉਹ ਤੂੰ ਮਾੜਾ ਜਿਹਾ ਬੰਦਾ ਬਣ ਕੇ ਰਹੀਂ
ਤੂੰ ਹਿਸਾਬ ਨਾਲ ਕਰ।
ਹੂੰ
ਆਪਦਾ।
ਹਾਂ,
ਤੂੰ ਹੁਣ ਉਹੀ ਨਾ ਕਮਲ ਮਾਰੀ ਜਾਈ ਉਹਦੇ ਸਾਹਮਣੇ ਕੁੜੀ ਦੇ।
ਪੜ੍ਹੀ ਲਿਖੀ ਆ, ਤੁਹਾਨੂੰ ਟੌਰ ਨਹੀਂ ਦੱਸਦੀ, ਤੁਸੀਂ ਕਦੇ ਸਕੂਲ ਦੇ ਮਗਰ ਨਹੀਂ ਲੰਘੇ।
ਤੁਸੀਂ ਕਿਵੇਂ ਇੱਥੇ ਆ ਕੇ ਬੈਠ ਗਏ ਹੈਂ?
ਉਹ ਕੀ ਦੱਸਾਂ ਯਾਰ, ਹੁਣ ਉਹਨਾਂ ਨੇ ਉਹੀ ਗੱਲ, ਦੋਨੇ ਇੱਕੋ ਜਿਹੇ ਹੋਏ, ਉਹਨਾਂ ਦਾ ਦਿਮਾਗ ਖਾ ਰੱਖਿਆ ਮੇਰੇ ਉਹਨਾਂ ਨੇ।
ਉਹ ਦਿਮਾਗ ਤੁਹਾਨੂੰ ਦੱਸਿਆ ਤਾਂ ਸੀ, ਦੋ ਦਿਨਾਂ ਦੀ ਗੱਲ ਹੈ, ਉਹ ਦੋ ਦਿਨ ਤਾਂ ਰਹਿਣਾ ਹੀ ਹੈ।
ਉਹ ਪਹਿਲਾਂ ਮੰਮੀ ਨੂੰ ਦੇਖਿਆ ਹੀ ਕਿਵੇਂ ਬੋਲੇ, ਕਹਿੰਦੇ ਇਹ ਬੁੜੀ ਜਿਹੀ ਲੈ, ਅਸੀਂ ਅੱਜ ਤੱਕ ਨਹੀਂ ਕਦੇ ਮੂਹਰੇ ਬੋਲੇ ਹੈਗੇ।
ਹੁਣ ਉਹ ਆਪਣੇ ਵਾਲਾ ਕਾਮਲਾ ਵੀ ਤਾਂ ਬੋਲਦਾ ਹੀ ਹੈ, ਉਦੋਂ ਕਿਹੜਾ ਰੋਕ ਲੈਂਦੇ, ਉਹ ਮਾਰਨ ਤੱਕ ਜਾਂਦਾ ਹੈਗਾ।
ਉਹ ਇਹ ਤਾਂ ਗੱਲ ਆ ਯਾਰ, ਠੱਠ ਕਰ ਲੈ ਇਹਨਾਂ ਨੇ, ਮੇਰਾ ਤਾਂ ਸਿਰ ਦੁਖਣ ਲੱਗਾ ਉਹਨਾਂ ਨੇ।
ਚੱਲ ਮੈਂ ਵੀ ਆਖਾਂ ਉੱਠ ਉੱਠ ਕੇ ਮੈਂ ਕਿਹਾ ਪਤਾ ਨੀ ਇੱਥੇ ਬੈਠ ਗਏ। ਦੋ ਦਿਨਾਂ ਦੀ ਗੱਲ ਆ, ਆਪਾਂ ਫਿਰ ਛੱਡ ਆਵਾਂਗੇ।
ਮੈਨੂੰ ਐ ਵੀ ਕੋਈ ਊਂ ਨਾ ਚੰਦ ਚੜਾ ਦੇਣ ਇਹ।
ਉਹ ਵਿਚੋਲਾ ਕਿਵੇਂ ਕਰਿਆ ਹੁੰਦਾ?
ਹੋਰ ਅਮਰਜੀਤ, ਬਹਿ ਜਾ।
ਹਾਂ ਠੀਕ ਹੈ ਗੁਰਪ੍ਰੀਤ, ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ। ਬਹਿ ਜਾਓ ਬਾਈ, ਚਾਹ ਲਿਆਉਂਦੀ।
ਹੋਰ ਠੀਕ ਹੈ?
ਹਾਂ ਠੀਕ ਆ, ਵਧੀਆ।
ਮੈਂ ਤੈਨੂੰ ਉਹ ਸੀ ਕੰਮ, ਦੋ ਕੁ ਬੋਰੀਆਂ ਯੂਰੀਆ ਦੀਆਂ ਦੇ
ਅੱਛਾ, ਇਹ ਤਾਂ ਪਈ ਹੋਊ ਸ਼ਾਇਦ, ਇਹ ਤੇ ਪਈ ਹੋਊ ਕੋਠੇ 'ਚ।
ਠੀਕ ਜੀ।
ਹਾਂ,
ਮੈਂ ਘਟ ਗਿਆ ਯਾਰ, ਮੈਂ ਕਿਹਾ ਕਟਾਵਾਂਗੇ ਫਿਰ ਉਹ ਤੈਨੂੰ ਦੇ ਦੂੰਗਾ।
ਅੱਛਾ,
ਹੋਰ ਦਸ ਵੋਟਾਂ ਪੈ ਕੇ ਨਾ ਸਟੇਡੀ ਦੇ
ਉਹ ਗੱਲ ਨੀ, ਰੇਹ ਤਾਂ ਲਈ ਕੋਈ ਨੀ,
ਰੇਤ ਆ ਰਹੀ ਹੈ। ਹਾਂ ਯਾਰ।
ਉੱਥੋਂ ਹੀ ਚੱਕ ਲਈ ਖੇਤੋਂ। ਮੈਂ ਵੀ ਦੇਖਦਾ, ਮੈਂ ਵੀ ਆਉਣਾ ਉੱਥੇ, ਮੈਂ ਵੀ ਕਿੱਲਾ ਕੁ ਰਹਿਣਾ ਸੀ ਯਾਰ, ਉੱਥੇ ਰਹਿ ਗਿਆ ਕਿੱਲਾ ਥੋੜਾ ਜ਼ਿਆਦਾ, ਮੈਂ ਵੀ
ਅੱਛਾ।
ਹੋਰ ਭਾਈ ਅਮਰਜੀਤ ਆ ਗਿਆ
ਪਾ ਕੇ ਆਉਣਾ।
ਹਾਂ ਠੀਕ ਹੈ ਜੱਸੀ, ਹੋਰ?
ਅੱਜ ਦੱਸ ਗਿਆ ਸਾਡਾ ਘਰ ਤੈਨੂੰ ਹੈ।
ਅੱਛਾ, ਉਹ ਯਾਰ ਦਿਸ ਦਿਸ ਕੀ ਗਿਆ ਯਾਰ। ਹੋਰ?
ਉਹ ਬੌਲੇ ਦੇ ਗਾਹ ਭਰ ਕੇ ਸਾਡਾ ਕੰਜਰ ਦੇ ਜਾਂ ਤਾਂ ਤੂੰ ਕਰਾਉਂਦਾ ਨਾ।
ਮੈਂ ਤਾਂ ਬਿਮਾਰ ਹੋ ਰਿਹਾ, ਤੂੰ ਉੱਥੇ ਪਤਾ ਤਾਂ ਲੈ ਕੇ ਜਾ। ਮੈਂ ਤਾਂ ਦਸ ਦਿਨ ਹੋ ਗਏ ਯਾਰ, ਠੰਡ ਲੱਗ ਗਈ, ਮੈਂ ਤਾਂ ਪਿਆ ਪਿਆ, ਹੁਣ ਠੀਕ ਹੋਇਆ ਦਵਾਈ ਦਵੂਈ।
ਅਮਰਜੀਤ, ਮੈਂ ਤਾਂ ਯਾਰ ਬਾਈ ਤੈਨੂੰ ਇੱਕ ਗੱਲ ਇਹੀ ਕਹਿਣਾ ਗਾ ਵੀ ਜਿਹੜਾ ਹੋ ਗਿਆ ਹੋ ਗਿਆ, ਉਹਦੇ ਨਾਲ ਤਾਂ ਸਾਡਾ ਨਿਬੇੜੇ ਕਰਾ ਦੇ।
ਮੇਰੀ ਗੱਲ ਸੁਣ, ਮੈਂ ਜਾ ਆਊਂਗਾ ਕੁੜੀ ਵਾਲਿਆਂ ਕੋਲੇ, ਠੀਕ ਹੈ ਨਾ, ਲੈ ਕੇ ਸਾਰਾ ਪਤਾ ਬਾਈ ਤੁਹਾਡਾ ਇੱਕ ਪਾਸਾ ਕਰਾ ਦਿੰਦੇ ਮੜਾ।
ਹੁਣ ਤਾਂ ਬਾਈ ਕਰਾਏਂਗੇ ਜਦੋਂ ਪੰਜਾਹ ਹਜ਼ਾਰ ਬਣਾ ਲਿਆ ਤੈਂ।
ਹੋਰ ਯਾਰ
ਕਾਹਦਾ ਪੰਜਾਹ ਹਜ਼ਾਰ ਬਣਾ ਲਿਆ ਮੈਂ?
ਹਾਂ, ਹੁਣ ਤਾਂ ਤੂੰ ਸਵਾਦ ਲੈਣ ਆਉਣਾ।
ਮੈਂ ਯਾਰ ਇੰਨੇ ਰਿਸ਼ਤੇ ਕਰਾ ਤੇ ਮੈਂ ਮੈਨੂੰ ਤਾਂ ਕੋਈ ਲਾਂਭਾ ਕਿਸੇ ਨੇ ਦਿੱਤੇ ਨਹੀਂ, ਤੂੰ ਕਾਹਦਾ ਉਹ ਕਹਿੰਦਾ?
ਫਿਰ ਸਾਡਾ ਤਾਂ ਆ ਗਿਆ, ਸਾਨੂੰ ਕਿਸੇ ਦਾ ਕੀ ਆ, ਉਹ ਤਾਂ ਨਹੀਂ ਰਹੀ ਨਾ।
ਕਾਹਦਾ ਲਾਂਭਾ ਆ ਗਿਆ ਤੈਨੂੰ?
ਤੂੰ ਸਾਰਾ ਰਲਿਆ ਮਿਲਿਆ ਸੀ।
ਚੰਗਾ ਤੇਰਾ ਵਿਆਹ ਕਰਤਾ ਵਧੀਆ, ਤੇ ਤੇ ਲੱਛਣ ਤਾਂ ਤੁਹਾਡੀ ਨਹੀਂ ਸੀ ਕੁੜੀ ਫਸਾਉਣ ਦੇ।
ਕੀ ਲੱਸਣ ਨਹੀਂ ਸੀ ਯਾਰ, ਤੂੰ ਤਾਂ ਪੈਸੇ ਬਣਾ ਗਿਆ, ਠੱਗੀ ਮਾਰ ਗਿਆ ਬਸ।
ਕਾਹਦੇ ਪੈਸੇ ਬਣਾ ਕੇ ਯਾਰ, ਮੈਂ ਇੰਨੇ ਰਿਸ਼ਤੇ ਕਰਾ ਤੇ, ਮੈਨੂੰ ਤਾਂ ਕਿਸੇ ਨੇ ਨਾ ਭਜਤਾ ਨਾ।
ਫਿਰ ਉਹਨਾਂ ਦਾ ਮੈਨੂੰ ਕੀ ਭਾ ਯਾਰ, ਸਾਡੇ ਤਾਂ ਨਹੀਂ ਰਹੇ ਉਹ।
ਚੱਲ ਉਹ ਲੜੀ ਕਿਉਂ ਜਾਂਦੇ ਹੋ?
ਕਰਤੂਤ ਤਾਂ ਤੇਰੀ ਨਹੀਂ ਸੀ ਰੱਖਣ ਦੀ।
ਹਾਂ, ਰਲਿਆ ਮਿਲਿਆ ਸੀ ਤੂੰ ਬਾਈ।
ਕਾਹਦਾ ਰਲਾ ਮਿਲਿਆ ਸੀ ਯਾਰ ਮੈਂ?
ਹਾਂ, ਤੈਨੂੰ ਹੁਣ ਪਤਾ ਹੀ ਨਹੀਂ ਸੀ ਸਾਰਾ।
ਉਹ ਬਹਿ ਕੇ ਗੱਲ ਹੋ ਜਾਂਦੀ ਹੁੰਦੀ ਹੈ, ਕਾਲਿਆ ਕਿਉਂ ਬੋਲੀ ਜਾਂਦਾ?
ਰਲਿਆ ਮਿਲਿਆ ਨਾਲੇ ਹੋਰ ਆ।
ਹਾਂ,
ਅਸੀਂ ਗੱਲ ਕਰੀ ਤਾਂ ਜਾਂਦੇ ਸੀ।
ਉਹਦਾ ਗੱਲ ਆ ਹੁਣ ਜਿਹੜਾ ਹੋ ਗਿਆ ਹੋ ਗਿਆ।
ਯਾਰ ਤੈਨੂੰ ਪਤਾ ਨਹੀਂ ਸਤਾ ਨਹੀਂ ਗੱਲਾਂ ਦਾ ਮੇਰਾ, ਤੂੰ ਪ- ਪਰਾਂ ਪਾਸਾ ਹੋ ਕੇ ਬੈਠ।
ਦੇਖ ਅਮਰਜੀਤ, ਇੱਥੇ ਰੌਲਾ ਪਾਉਣ ਦੀ ਬਈ ਲੋੜ ਨਹੀਂ।
ਮੈਂ ਰੌਲਾ ਪਾਉਣੀ ਹੈਗਾ।
ਹਾਂ, ਮੇਰਾ ਦੁਬਾਰੇ ਵੀ ਨਾ ਬਸਦਾ ਘਰ ਉਜਾੜ ਨਹੀਂ ਦੇ। ਪਹਿਲਾਂ ਜਿਹੜਾ ਕੁਛ ਕਰਤਾ ਤੈਨੂੰ ਮਾਫ, ਲਵਾ ਕੇ ਅੰਗੂਠਾ ਸਾਡਾ ਨਿਮੜਿਆ ਦੇ।
ਹਾਂ ਨਿਮੜਾ ਦੂੰ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਤੇ ਮੈਨੂੰ ਤਾਂ, ਹਾਂ, ਮੈਨੂੰ ਤਾਂ ਮੇਰੇ ਭਾਈ ਭਰਜਾਈ ਨੇ ਪੂੰਜੀ ਵਰਗੀ ਲਿਆਤੀ। ਹਾਂ ਹਾਂ, ਬਸ ਹਾਂ, ਸਾਡਾ ਤਾਂ ਹੋ ਜੂ ਕੰਮ।
ਅੱਛਾ
ਹਾਂ
ਨਾ, ਉਹ ਤਾਂ ਤੂੰ ਗਾਲਾਂ ਦਿੰਦਾ ਸੀ ਉਹਦੇ ਭਾਈ ਨੂੰ ਤੇ ਭਰਜਾਈ ਨੂੰ, ਹੁਣ ਤੈਨੂੰ ਖੰਡ ਭਰ ਕੇ ਲੱਗਣ ਲੱਗ ਗਏ। ਉਹ ਤਾਂ ਨਹਿਰਾਂ 'ਚ ਡਿੱਗਦਾ ਸੀ, ਕੀ ਲੱਛਣ ਕਰਦਾ ਸੀ, ਮੇਰਾ ਸਾਕ ਕਰਾਓ, ਮੈਨੂੰ ਵਿਆਹ ਉਹ ਕਰੋ, ਵਿਆਹ ਕਰਾਓ ਮੇਰਾ।
ਯਾਰ, ਮੈਂ ਤਾਂ ਯਾਰ ਲੱਖ ਮਾੜਾ ਸੀ, ਕੁਛ ਹੋ ਗਿਆ ਹਨਾ, ਘਰ 'ਚ ਸੌ ਗੱਲਾਂ ਹੁੰਦੀਆਂ ਨੇ।
ਹੁਣ ਤੂੰ ਦੁੱਧ ਦਿੱਤਾ ਹੋ ਗਿਆ
ਹਾਂ ਹਾਂ, ਤੈਨੂੰ ਉਹ ਗੱਲਾਂ ਕਰਨ
ਅਮਰੀ ਯਾਰ ਉਹ ਮਰੀ ਜਾਂਦਾ
ਹੈਂ।
ਦੀ ਲੋੜ ਨਹੀਂ।
ਭਗਾਈ ਹੁਣ।
ਉਹ ਯਾਰ ਤੂੰ ਕਾਲਾ ਫਾਇਦਾ ਨਹੀਂ।
ਉਹ ਕੁੜੀ ਦਾ ਦੋ ਦਿਨ ਉਹ ਆਈ ਆ ਇੱਥੇ ਯਾਰ, ਉਸੇ ਨੂੰ ਇਹ ਹੁਣ ਘਰ ਵਾਲੀ ਬਣਾਈ ਬੈਠਾ ਲਾਏ।
ਆਹੋ ਬਸ
ਇਹਦੀ ਲਿਆ ਕੇ ਤੈਨੂੰ ਘਰ ਵਾਲੀ ਐ ਕੁੜੀ ਦੀ
ਹੁਣ ਨਾ
ਤੇ ਜੱਟ
ਬਦਨਾਮੀ ਕਰੀ ਨਾ ਤੂੰ।
ਤੂੰ ਮੇਰੀ ਗੱਲ ਸੁਣ ਤਾਂ ਕਹਿ ਰਿਹਾ, ਉਹ ਜੇ ਦੋ ਦਿਨ ਆਈ ਆ ਨਾ ਚੰਗੇ, ਉਹਨੂੰ ਦੋ ਦਿਨ ਲਾ ਲੈਣ ਦੇ,
ਫਿਰ ਉਹੀ ਘਰ ਵਾਲੀ ਬਣਾਈ ਜਾਂਦਾ ਸੀ।
ਤੂੰ ਚੁੱਪ ਕਰ ਯਾਰ, ਉਹਦਾ ਕਿੰਦਰ ਨਾਲ, ਇਹਨੂੰ ਕੌਣ ਪੁੱਛਦਾ ਯਾਰ, ਕਿੰਦਰ ਨਾਲ ਗੱਲ ਹੋ ਗਈ, ਕਿੱਦਾਂ ਦੀ ਕਹਿੰਦੀ ਸੀ ਉਸੇ ਦਾ ਰਿਸ਼ਤਾ ਲਿਆਉਣ ਨੂੰ, ਉਹ ਤਾਂ ਮੈਂ ਹੀ ਜਵਾਬ ਦੇਈ ਜਾਂਦਾ ਸੀ।
ਕਿਤੇ ਇਹ ਨਾ ਹੋਵੇ ਵੀ ਤੂੰ ਉਹਨੂੰ ਪਹਿਲੀ ਟੱਕਰ ਦੇ। ਤੈਨੂੰ ਮੈਂ ਕਰਾਉਂ ਡੋਲਾ ਤੈਨੂੰ ਕੋਈ ਨੀ।
ਹਾਂ, ਦੇਖ ਬਾਈ, ਸਾਡੇ ਘਰ 'ਚ ਸੌ ਕੁਛ ਹੋਊ, ਇੱਥੇ ਗੱਲ ਕਰਨ ਦੀ ਸਾਡੇ ਘਰ ਦੀ ਲੋੜ ਨੀ।
ਤੇਰੇ ਨਾਲ ਤਾਂ ਕੋਈ ਗੱਲ ਨਹੀਂ ਕਾਲਿਆ ਯਾਰ।
ਹਾਂ ਯਾਰ, ਤੂੰ ਚੁਗਲੀ ਹੋ ਗਈ, ਕਿੱਦੇ ਕਿਹਾ ਮੈਂ ਤੈਨੂੰ, ਕਿੱਦੇ
ਇਹ ਤਾਂ ਆਲਾ ਹੋਰ ਕੰਮ ਆਇਆ ਯਾਰ, ਇਹ ਤਾਂ ਇਹਦਾ
ਮੈਂ ਤਾਂ ਉਹਦਾ ਕੰਮ
ਗਾਲਾਂ ਹਾਂ,
ਇਹਦਾ ਰੇਹ ਪੁੱਛਣਾ ਸੀਗਾ।
ਕੰਮ ਆਇਆ ਸੀ, ਮੈਂ ਤਾਂ ਰੇਹ ਪੁੱਛਣ ਆਇਆ ਸੀ।
ਹੁਣ ਤਾਂ ਉਵੇਂ ਦਾ ਤੇਰਾ ਲੋਟ ਨਹੀਂ ਆਇਆ, ਹੁਣ ਸਾਡੇ ਘਰ 'ਚ ਫਰਕ ਪਾਉਣ ਆ ਗਿਆ ਤੂੰ।
ਕਾਹਦਾ ਫਰਕ ਪਊ
ਹਾਂ, ਉਂਗਲਾਂ ਲਾਈ ਜਾਂਦਾ, ਉਹੀ ਝੂਠ ਬੋਲੀ ਜਾਂਦਾ, ਗਾਲਾਂ ਦਿੰਦਾ ਸੀ, ਗਾਲਾਂ
ਓਏ ਕਿਉਂ
ਕਾਹਦੇ ਉਹ ਯਾਰ ਕੋਈ
ਦਿੰਦਾ ਸੀ।
ਜੱਬਲਾ, ਉਹ ਕਿਉਂ ਲੜਦਾ ਹੁੰਦਾ?
ਉਂਗਲਾਂ ਹੀ ਲਾਈਆਂ।
ਇਹ ਤਾਂ ਪਹਿਲੀ ਨਹੀਂ ਰਾਜੀ, ਤੂੰ ਹੋਰ ਭੈਣ ਦੀ ਇੱਥੇ।
ਤੂੰ ਜਾ ਆਪਦਾ ਕੰਮ ਕਰ ਲੈ, ਅਸੀਂ ਗੱਲਬਾਤ ਕਰਦੇ ਆ।
ਉਹ ਤੂੰ ਦੱਸ ਯਾਰ ਭਲਾ
ਊਂ ਹੀ ਬਣਾਈ ਬੈਠਾ ਦੇ ਲੈ ਘਰ ਵਾਲੀ ਅੱਗੇ।
ਓਏ ਇਹਦੀ ਗੱਲ ਤੇ ਨਾ ਜਾਈ, ਇਹ ਤਾਂ ਬੌਲਾ ਹੈਗਾ, ਜੱਬਲ ਜਬਲੀਆਂ ਮਾਰਦਾ।
ਕੀ ਜਬੜੀਆਂ ਮਾਰਦਾ ਯਾਰ ਇਹ।
ਪਤਾ ਨੀ ਕਿੱਧਰ ਭੱਗ ਗਈ।
ਕਿਉਂ ਚੀਕਾਂ ਮਾਰੀ ਜਾਂਦੀ? ਮੇਰਾ ਪਹਿਲੇ ਹੀ ਦਿਮਾਗ ਖਰਾਬ ਹੋਇਆ ਪਿਆ ਗਾ।
ਮੈਂ ਇਹ ਕਹਿੰਦੀ ਸੀ ਪੁੱਤ ਬਣ ਕੇ ਚਾਹ ਪੀ ਲੈ।
ਉਹ ਚਾਹ ਤਾਂ ਪੀ ਲੂੰਗੀ, ਚੀਜ਼ੀ ਕਿੱਥੇ ਰੱਖਤੀ ਮੇਰੀ?
ਚੀਜੀ ਇਹਦੇ ਵਿੱਚ ਹੀ ਪਾਤੀ ਸੀ ਮੈਂ, ਬਹਿ ਜਾ।
ਝੂਠ ਬੋਲਦੀ, ਤੇਰਾ ਬੁੜਾ ਬੁੜਾ ਤਾਂ ਨਹੀਂ ਲੈ ਗਏ ਮੇਰੇ? ਭੁੱਖੇ ਜਿਹੇ ਲੱਗਦੇ ਨੇ ਮੈਨੂੰ ਦੇਖਣ ਚ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਐ ਨਹੀਂ ਬੋਲਦੇ ਨੂੰ, ਤੂੰ ਇੱਥੇ ਬੈਠ, ਆ ਚਾਹ ਪੀ ਲੈ, ਠੰਡੀ ਵੀ ਹੋ ਗਈ।
ਮੈਨੂੰ ਗਿਰੀਆਂ ਲੈ ਕੇ ਤੇ ਰੁੱਖੀ ਜਾ, ਮੈਂ ਨਹੀਂ ਪੀਂਦੀ ਯਾਰ, ਮੈਂ ਕਿਹੜਾ ਪੇਂਡੂ ਸ਼ਹਿਰ ਦੀ ਆ।
ਭੈਣ ਮੇਰੀ, ਇਹ ਗਿਰੀਆਂ ਤੇਰੀਆਂ ਆ ਪਈਆਂ ਨੀ ਕਿਸੇ ਨੇ।
ਨਹੀਂ,
ਨਾਲੇ ਆ ਪਰਸ ਤਾਂ ਲਾ ਦੇ, ਕਿਉਂ ਮੇਰੀ ਬੇਇੱਜ਼ਤੀ ਕਰਾਈ ਇੱਥੇ?
ਉਹ ਚ ਕੀਮਤੀ ਸਮਾਨ, ਕੀਮਤੀ ਸਮਾਨ ਕੋਈ ਲੈ ਜੂਗਾ ਕਚੀਚੇ ਨਾਲ, ਚੱਲ ਦੰਦੀ ਵੱਢ ਲੂ। ਪੜਿਆ ਮੇਰੇ ਤੋਂ ਬੀਬੀ ਕਢਾਈ ਜਾਂਦੀ ਆ।
ਹੁਣ ਤਾਂ ਲੈ ਕੇ ਨਹੀਂ ਆਉਣਾ ਸੀ ਮੈਂ, ਪਹਿਲਾਂ ਤੇਰਾ ਜੀਜਾ ਲੜੀ ਜਾਂਦਾ ਮੇਰੇ ਨਾਲ।
ਪਹਿਲਾਂ ਮੇਰੀ ਮਾਂ ਨੂੰ ਤਾਂ ਪਾਈ ਗਈ ਆ, ਹੁਣ ਮੈਨੂੰ ਤਾਂ ਪਾਉਣ ਲੱਗ ਗਈ ਨਾਲ ਲਿਆ ਕੇ, ਆਉਣਾ ਹੀ ਨਹੀਂ ਸੀ।
ਚੰਗਾ ਭੈਣ ਬਣ ਕੇ ਚਾਹ ਪੀ ਲਾ, ਕਹਿਣਗੇ ਭੁੱਖੀ ਮਾਰਤੀ ਸਾਡੀ ਕੁੜੀ।
ਪੀ।
ਕੀ ਖਾਣੀ ਆ ਇਹ ਕੁੜੀਏ? ਕੀ ਖਾਈ ਜਾਂਦੀ ਆ? ਇਹਨੂੰ ਵੀ ਦੇ ਦੇ।
ਤੈਨੂੰ ਪੁੱਛ ਕੇ ਖਾਉਂਗੀ, ਪਰ ਹੋ ਪਹਿਲਾਂ ਉਰ।
ਪਰ ਇਹਨੂੰ ਭਾਈ ਮੇਰੇ ਖੁਰਕ ਪਈ ਆ।
ਸਾਰੇ ਕਹਿੰਦੇ ਨੇ।
ਹਾਂ ਕਹਿੰਦੇ ਆ, ਤੂੰ ਤਾਂ ਉਹਦੇ ਨਾਲ ਵੀ ਬੇਕਾਰ ਨਿਕਲੀ ਕਿੰਦਰ ਨਾਲੋਂ। ਇਹ ਹੱਥ ਤੂੰ ਕੀ ਕੀ ਲੱਗਦੀ ਆ ਸੱਚ?
ਕਿਹੜੀ ਜਿੰਦਰ ਓਏ? ਉਹ ਗਾਣੇ ਗਾਉਂਦੀ ਆ ਜਿਹੜੀ ਖਾੜੇ ਲਾਉਂਦੀ ਆ।
ਕਾਂ ਨੂੰ ਇਹਦੀ ਗੱਲ ਕਰਦਾ, ਤੇਰੀ ਭੈਣ ਦੀ ਕੀ ਕੀ ਲੱਗਦੀ ਆ ਤੂੰ ਇਹਦੀ?
ਭੈਣ ਦੀ ਗਾਲ ਕੱਢਦੇ ਸੀ, ਦੇਖੀ ਕੁਛ ਹੋਰ ਕਹਿ ਗਿਆ। ਗਾਲ ਨਾ ਕੱਢਦੀ, ਬਾਲੀ ਭੈੜੀ ਆ ਉਹ ਬੁੜੀ ਸਾਡੇ ਵਾਲੀ।
ਸਿੱਧੀ ਇਹ ਗਾਲ ਕਿਉਂ ਕੱਢੂੰਗਾ ਮੈਂ? ਵਾਲੀ ਭੈੜੀ ਆ। ਸੱਚ ਤੇਰਾ ਨਾਂ ਕੀ ਹੈ? ਨਾਂ ਤਾਂ ਦੱਸ ਦੇ।
ਤੂੰ ਆਧਾਰ ਕਾਰਡ ਬਣਾਉਣਾ ਮੇਰਾ? ਮੈਂ ਨਾ ਕਿਸੇ ਨਾਲ ਬੋਲਦੀ ਨਹੀਂ ਹੁੰਦੀ। ਚੰਗਾ, ਉੱਥੇ ਉਹ ਖੁੰਝਾ ਪਿਆ ਨਾ ਤੇਰਾ, ਉਹ ਵਗ ਜਾ ਉੱਥੇ ਜਾ।
ਨਹੀਂ, ਜਿਹੜਾ ਨਾਂ ਉਹ ਲੈਂਦੀ ਆ ਨਾ ਕਿੰਦਰ ਤੇਰਾ, ਉਹ ਬਾਹਲਾ ਸੋਹਣਾ ਨਾਂ ਲੱਗਦਾ ਮੈਨੂੰ।
ਕਿਹੜਾ ਓਏ?
ਮੰਨੂ। ਮੰਨੂ ਮੈਨੂੰ ਤਾਂ ਦੇ ਥੋੜੀ ਜਿਹੀ, ਸਾਡੇ ਦੁਕਾਨ ਬੰਦ ਪਈ ਆ।
ਕਿਹੜੇ ਮੰਮੀ? ਥੋੜੀ ਦਊਂ।
ਆ ਬੰਦ ਪੈਕਟ ਦੇ ਮੈਨੂੰ। ਮੈਂ ਕਿਹੜਾ ਮੁਫਤ ਲੈਣਾ, ਲੈ ਫੜ।
ਲੈ ਫੜ ਥੋੜੀ ਜੀ।
ਲੈ ਵੀਹ ਰੁਪਈਆਂ ਦੇ ਦੇ ਪੈਕਟ ਬੰਦ।
ਪਹਿਲਾਂ ਪੈਸੇ ਇੱਥੇ ਰੱਖ, ਤੇਰੇ ਕਿਤੇ ਭੱਜ ਲੈ ਕੇ।
ਲੈ ਫੜ।
ਚੱਕ।
ਆਧਾਰ ਕਾਰਡ ਵਾਲਾ ਨਾਂ ਤਾਂ ਦੱਸ ਦੇ ਤੇਰਾ।
ਉਹ ਕੀ ਹੁੰਦਾ ਓਏ?
ਨਾ ਹੀ ਨੀ ਦੱਸਦੀ ਵੱਡੀ ਮੋਨਾਲੀਸਾ।
ਕੀ ਹੋ ਗਿਆ ਮੈਨੂੰ? ਕੋਈ ਨਹੀਂ ਹੈ।
ਉਹ ਬੁੱਜਰ ਜਿਹਾ ਮੈਨੂੰ ਮੋਨਾਲੀਸਾ ਕਹਿੰਦਾ ਗਾ। ਕੌਣ ਆ ਉਹ?
ਤੂੰ ਐ ਨਾ ਬੋਲਿਆ ਕਰ, ਆ ਤਾਂ ਖਾ ਲਾ, ਚਾਹ ਪੀ ਲਈ ਨਾਲੇ।
ਮੇਰੇ ਗਿਰੀਆਂ ਦਾ ਬੈੱਡ ਵੀ ਲੈ ਗਿਆ, ਦੇਖੀ ਹੁਣ ਮੈਨੂੰ ਪੁੱਛ ਕੇ।
ਵੇ ਕਾਲੇ, ਉਰੇ ਆ ਵੇ, ਆ ਗਿਰੀਆਂ ਫੜਾ ਕੇ ਜਾ ਕੁੜੀ ਦੀਆਂ। ਚੰਗਾ ਚੰਗਾ, ਆ ਗਿਆ। ਗਿਰੀਆਂ ਫੜਾ, ਗਿਰੀਆਂ ਫੜਾ ਭਰਾਵਾ ਤੂੰ ਜਮੀ।
ਕੀ ਹੋ ਗਿਆ ਭਾਬੀ? ਕਿਉਂ, ਮੈਂ ਤਾਂ ਪੈਸੇ ਦਿੱਤੇ ਆ, ਦੁਕਾਨ ਬੰਦ ਪਈ ਸੀ, ਮੈਂ ਵੱਧ ਲੈ ਆਉਂਦੀ।
ਹਾਏ ਸੌ ਲੱਗ ਵੀਰੇ, ਤੇਰੇ ਕੋਈ ਪੈਸੇ ਨਹੀਂ ਦਿੱਤੇ ਨੇ।
ਤੂੰ ਨਾ ਕੰਮ ਲਾ ਮਾਰਿਆ ਕਰ, ਦੋ ਦਿਨ ਆਈ ਹੈ ਮੇਰੀ ਭੈਣ ਤੂੰ ਫਿਰ।
ਆਹ ਦੇਖ ਇਹਦੇ ਕੋਲੇ ਆ। ਇਹਨੇ ਇਹ 'ਚ ਤਾਂ ਪਾ ਲਏ ਵੀਹ ਰੁਪਏ।
ਨਾ ਨਾ,
ਕੁਛ ਨਹੀਂ ਹੈਗਾ ਦੀਦੀ ਮੇਰੇ ਕੋਲੇ, ਪਰਾਂ ਹੋ ਜਾਓ ਕੱਲੀ ਨੂੰ।
ਤੇਰੇ ਕੋਲ ਵੀਹ ਰੁਪਏ ਕਿੱਥੋਂ ਆ ਗਏ ਨਾਲੇ?
ਇਹ ਮੁੱਕਰ ਗਿਆ ਤੁਹਾਡੇ ਨਾਲ ਵੀ ਠੱਗ।
ਤੁਸੀਂ ਤਾਂ ਚੋਰੀ ਕਰਕੇ ਲਿਆਇਆ ਹੋਊਗਾ ਇਹ ਵਿਹਲਾ।
ਹਾਂ, ਇਹਦਾ ਅਮਰਜੀਤ ਦੀ ਮਾਂ ਆ ਗਈ, ਇਹ ਠੱਗੀ ਮਾਰ ਗਈ ਵੀਹ ਦੀ।
ਵੀਰ ਮੇਰੇ, ਇਹਦੇ ਕੋਲੇ ਨਾ, ਠੀਕ ਹੈ?
ਮੈਨੂੰ ਸਾਰੇ ਠੱਗ ਹੀ ਟੱਕਰਦੇ ਆ।
ਐਵੇਂ ਤੈਨੂੰ ਧੰਮ ਦੂ ਫੜ ਕੇ।
ਮੇਰਾ ਨਾ ਜੀਜਾ ਬਾਹਲਾ ਪੈਣਾ ਹੈਗਾ, ਜੀਜਾ ਮੇਰਾ ਬਾਹਲਾ ਪੈਣਾ ਹੈਗਾ, ਸਰ ਪਾੜ ਦੂਗਾ।
ਨਾ ਉਹ ਤਾਂ ਕਹਿੰਦੀ ਸੀ ਮੈਂ ਰਿਸ਼ਤਾ ਕਰਾਉਂਗੀ ਇਹਦਾ।
ਪੱਚੀ ਟਾਂਕੇ ਲੱਗਣਗੇ।
ਹੂੰ, ਪਤਾ ਹੀ ਆ ਭਾਈ ਮੇਰੇ ਹੀ ਆ ਜੇ ਤੇਰਾ ਜੀਜਾ ਹੈਗਾ। ਇਹ ਕਿੱਧਰੋਂ ਲਿਆਂਦੀ ਏ ਬੌਲੀ ਤੁਸੀਂ?
ਚੰਗਾ ਕਾਲੇ, ਤੂੰ ਜਾ ਕਾਲਿਆ, ਚੱਲ ਚੰਗਾ। ਆਹ ਪਰਸ ਫੜਾ ਦੇ, ਮੈਂ ਤੇਰੀ ਕੁਰਕੁਰੀ ਸਾਂਭ ਕੇ ਰੱਖ ਦਿੰਨੀ ਐ।
ਸਤਰੰਗੀ ਪੀਂਘ ਵਰਗਾ ਮੂੰਹ ਆ, ਹੀ ਬੋਲੀ ਜਾਂਦਾ ਗਾ।
ਤੇਰੀ ਕੁਰਕੁਰੀ ਮੈਂ ਸਾਂਭ ਕੇ ਰੱਖ, ਉਹ ਫੇਰ ਲੈ ਜਾਊਗਾ।
ਆਈ ਓਏ ਖੜ ਜਾ, ਤੂੰ ਗੱਲ ਦੱਸਾਂ।
ਹੂੰ।
ਉਹ ਤੋਂ ਤੱਕ ਚੁਗਲੀ ਹੋਰ ਛੱਡ ਪਰੇ।
ਚੰਗਾ ਭਰਾ,
ਕਿਤੇ ਇੱਕ ਚੀਜ਼ ਮੇਰੀ, ਇੱਕ ਜ਼ਰੂਰੀ ਚੀਜ਼ ਕਰ ਲੈ।
ਮੈਂ ਲਾਬੜਾ ਮਾਰੂ, ਚਾਹ ਪੀ।
ਠੰਡੀ ਹੋ ਗਈ, ਮੈਂ ਨਹੀਂ ਪੀਂਦੀ। ਚੰਗਾ ਪੀ ਲੂੰਗੀ, ਕੁ- ਕੁੱਟੀ ਨਾ ਪੀ ਲੂੰਗੀ।
ਤੈਨੂੰ ਚਾਹ ਨਹੀਂ, ਚਾਹ ਪੀ ਲੈ, ਚਾਹ ਪੀ ਲੈ, ਚੱਲ ਅੰਦਰ, ਜਲੂਸ ਕੱਢ ਰੱਖਿਆ ਇੱਥੇ। ਇੱਧਰ ਆ ਜਾ।
ਕੀ ਹੋ ਗਿਆ ਇਹਨੂੰ? ਘੜੀਸੀ ਆਉਂਦੇ ਹੈ।
ਕੋਈ ਰੋਈ ਜਾਂਦੀ ਹੈ, ਗਾਲਾਂ ਮਾਰੀ ਜਾਂਦੀ ਹੈਗੀ।
ਹੁਣ ਕਹਿੰਦੀ ਜੀ ਨਹੀਂ ਲੱਗਦਾ ਮੇਰਾ ਘਰੇ ਜਾਣਾ।
ਘਰੇ ਛੱਡ ਕੇ ਆਓ।
ਫਿਰ ਕਹਿੰਦਾ ਮੈਨੂੰ ਕਮਲੀ ਕਹਿੰਦਾ ਯਾਰ।
ਬਈ ਤੇਰਾ ਭਾਈ ਨਾ ਮੇਰੇ ਗਿਰੀਆਂ ਖੋ ਕੇ ਲੈ ਗਿਆ, ਗਿਰੀਆਂ ਖੋ ਕੇ ਲੈ ਗਿਆ।
ਕਾਲੇ।
ਨਾ ਦੇ ਗਿਆ ਸੀ ਸੱਚ ਨਾ, ਗਿਰੀਆਂ ਤਾਂ ਦੇ ਗਿਆ ਸੀ। ਮੈਂ ਤਾਂ ਰੋਣੀ ਆ, ਨੇ ਮੈਨੂੰ ਇੱਕ ਵਾਅਦਾ ਕੀਤਾ ਸੀ, ਨਿਭਾਇਆ ਨਹੀਂ। ਝੂਠੀ ਹੈ ਤੇਰੀ ਘਰ ਵਾਲੀ।
ਕਿਉਂ, ਕੀ ਕੀਤਾ ਸੀ ਵਾਅਦਾ?
ਆ ਦੇ ਗਿਆ ਵੀ ਮੈਨੂੰ।
ਨਹੀਂ ਮੰਗ ਲੈ ਵੀ ਤੂੰ ਮੈਨੂੰ ਘੜੀ ਦੇ ਦੇ।
ਤੇਰੀ ਭੈਣ ਹੀ ਐ ਵੀ।
ਤੇਰੇ ਨਾ ਸੋਹਣੀ ਨਹੀਂ ਲੱਗਦੀ ਬੰਨੀ, ਬਾਲੀਵੁੱਡ ਵਾਲਿਆਂ ਦੇ ਸੋਹਣੀ ਲੱਗਦੀ ਮੇਰੇ ਵਰਗੀਆਂ ਦੀ।
ਉਹ ਆ ਗਈ ਮੋਨਾਲੀਸਾ, ਸਹੀ ਕਹਿੰਦਾ ਸੀ ਤਾਂ।
ਕੌਣ ਹੈ ਇਹ? ਹੈ ਨਾ?
ਤੇਰੇ ਵਰਗੀ ਸੀ ਉਹ ਤਾਂ ਕਹਿੰਦਾ ਉਹ।
ਅੱਛਾ, ਸੋਹਣੀ ਸੀ।
ਆ ਫੜ। ਕਮਲ ਨਾ ਮਾਰਿਆ ਕਰ, ਕਮਲ ਨਾ ਮਾਰਿਆ ਕਰ, ਆ ਫੜ।
ਆਹੋ
ਕਿਵੇਂ ਬੰਨਾ ਬੰਨ ਤਾਂ ਦੇ, ਮਰਦੀ ਆ ਬੰਨਦੀ ਹੋਈ।
ਤੇ ਮੈਂ ਕਹਿੰਦੀ ਸੀ ਨਾਲੇ ਤਾਂ ਖੇਤ ਬਾਗ ਚੱਲਦੇ ਆ, ਨਾਲੇ ਸਾਗ ਤੋੜ ਲਿਆਉਂਦੇ, ਨਾਲੇ ਇਹਦਾ ਜੀਜਾ ਲੱਗ ਜੂਗਾ।
ਹਾਂ, ਮੈਂ ਨੀ ਕਹੀ ਕੁਹੀ ਮਾਰਦੀ, ਲੈ ਬਾਲੀਵੁੱਡ ਵਾਲੀ ਆ ਮੈਂ।
ਤੈਨੂੰ ਕਹੀ ਨੂੰ ਕੌਣ ਕਹਿੰਦਾ ਗਾ।
ਨੀ ਭੈਣੇ ਸਾਗ ਤੋੜ ਕੇ ਲਿਆਵਾਂਗੇ, ਸਾਗ ਖਾ ਲੇਂਗੀ?
ਹੁਣ ਦੇ ਆਓ ਗੇੜਾ, ਚਲੋ ਤੂੰ ਚਲੋ।
ਜਿੱਦਾਂ ਮੁਰਗਾ ਬਣਾਈਏ ਆਪਾਂ।
ਹੋਰ ਬਣਾ ਲੈਣਾ ਅੱਜ।
ਖਵਾਵਾਂ ਮੁਰਗਾ?
ਤੂੰ ਕਿਹੜਾ ਖਾਂਦੀ ਨੀ ਹੈਗੀ ਆ?
ਚੱਲ
ਹੁਣ ਖਾ ਗਈ ਨੀ ਮੇਰੀ ਮਾਂ ਕੋਲੇ।
ਸ਼ਰਮ
ਪ੍ਰਾਹੁਣੇ ਆਇਆ ਮੁਰਗਾ ਬਣਾ ਲੈ, ਦਾਰੂ ਪੀਓਗਾ ਨਾ ਚਰ ਚਰ ਗਈ ਆਪ, ਉਹਦਾ ਤਾਂ ਬਹਾਨਾ ਸੀ।
ਕੋਈ ਨੀ ਬਣਾ ਕੋਈ ਨੀ ਬਣਾ ਲਾਂਗੇ, ਬਣਾ ਲਾਂਗੇ, ਕੋਈ ਨੀ। ਤੁਸੀਂ ਪਹਿਲਾਂ ਸਾਗ ਲਿਓ।
ਚੱਲੀਏ ਫਿਰ ਆਪਾਂ।
ਹਾਂ।
ਤੂੰ ਨਾ ਮੈਂ ਤੂੰ ਛਿੱਤਰ ਨਾ ਖਾ ਲਈ।
ਦੇਖੀ ਕਿਵੇਂ ਫੜਦੀ ਆ ਬਾਂਹ।
ਮੈਨੂੰ ਆਇਆ ਘਰਦਿਆਂ ਦੇ ਸਾਹਮਣੇ ਕਿਉਂ ਜਲੂਸ ਕੱਢਣਾਗਾ?
ਛੱਡ, ਦੁੱਖ ਲੱਗਦਾ ਅੜੀਏ। ਜਿਹਨੂੰ ਕੁੱਟਣਾ ਉਹਨੂੰ ਤਾਂ ਕੁੱਟਦੀ ਨੀ ਗੀ, ਮੇਰੇ ਤੇ ਚੜਿਆ ਹੁੰਦੀ ਹੈ ਗੇੜੇ ਦੇ ਨਾਲ।
ਚੱਲ ਯਾਰ, ਤੁਸੀਂ ਤਾਂ ਦਿਮਾਗ ਖਰਾਬ ਕਰ ਰੱਖਿਆ ਹੋਊ ਯਾਰ।
ਮੈਂ ਵੀ ਨਾਲ ਜਾਊਂ, ਚੱਲ ਫਿਰ।
ਚੱਲ ਆ ਸਾਗ ਲੈ ਕੇ ਆ। ਆ ਸਾਗ ਲਿਆਉਣ ਚੱਲੋ।
ਚਲੋ।
ਲੈ, ਤਵੀਆਂ ਨੂੰ ਹੁਣ ਗਰੀਸ ਗਰੂਸ ਕਰਾ ਕੇ ਇਹਦਾ ਕੰਮ ਸਾਰਾ ਕਰਾ ਕੇ ਇਹਨੂੰ ਖੜਾਈਏ, ਰੰਗ ਰੁੰਗ ਮਰਵਾ ਦਾਂਗੇ।
ਕੰਮ ਤਾਂ ਕਰਾਉਣਾ ਹੀ ਆ ਬਾਈ, ਪੰਜਾਹ ਹਜ਼ਾਰ ਬਣਿਆ ਗਲੀਸ ਹੀ ਦਵਾਉਂਗੇ, ਹੋਰ ਤੁਸੀਂ ਕੀ ਕਰੋਗੇ?
ਕਿੱਧਰ
ਫਰੀ ਦੇ ਪੈਸੇ ਬਣੇ ਆ ਤੁਹਾਨੂੰ।
ਕਾਹਦਾ ਪੰਜਾਹ ਹਜ਼ਾਰ ਬਣ ਗਿਆ, ਕਿੱਧਰ ਫਿਰਦਾ ਹੈ?
ਤੈਨੂੰ ਹੁਣ ਪਤਾ ਨਹੀਂ ਆ ਮੇਰੀ ਗੱਲ ਸੁਣ ਬਾਈ।
ਦੱਸੋ
ਪਹਿਲਾਂ ਤਾਂ ਮੇਰਾ ਇਰਾਦਾ ਸੀ ਤੈਨੂੰ ਬੁਲਾਈਏ ਪੰਚਾਇਤ 'ਚ, ਮਹਾ ਯਾਰ ਸਾਰੀ ਉਮਰ ਮੂੰਹ ਮੱਥੇ ਲੱਗਣਾ ਬੰਦੇ ਦੇ ਕਾਹਨੂੰ।
ਨਾ। ਪੰਚਾਇਤ ਕਾਹਦੇ ਵਾਸਤੇ ਵੀ?
ਤੂੰ ਬਾਈ ਪੈਸੇ ਮੋੜ ਜਿਹੜੇ ਲੈਤੇ ਨੇ ਵਿਚੋਲਕੀ ਦੇ ਪੈਸੇ, ਹੋਰ ਕਾਹਦੇ ਜਿਹੜੇ ਲਏ?
ਕਾਹਦੇ ਮੋੜਾਂ ਵੀ? ਕੋਈ ਮੋੜ ਕੋਈ ਮੋੜਦਾ ਹੁੰਦਾ? ਮੈਂ ਤੈਨੂੰ ਸਾਕ ਕਰਾਇਆ ਹੈ।
ਸਾਕ ਨੂੰ ਕਹਾ ਉਹ ਕੀ ਨਿਆਣੇ ਜੰਮ ਗਈ ਇੱਥੇ, ਕੀ ਕਰਤਾ
ਹੋਰ ਹੋਰ ਮੈਂ ਜਮਾਨੇ ਨੇ
ਤੂੰ ਜੰਮੇ ਨਾਲੇ ਹੋਰ।
ਹੈ ਰੱਖਣੀ ਨਾ ਰੱਖਣੀ ਤਾਂ ਤੇਰੇ ਮਾ- ਤੇਰੇ ਸਾਰੇ ਸੀ।
ਹੂੰ ਤੂੰ ਜੰਮ
ਕਾਹਦੇ ਮੋੜਾਂ ਵੀ ਪੰਜਾਹ ਅਹ ਤੇਰੇ ਪੈਸੇ
ਤੂੰ ਜੰਮਦੇ ਮੈਂ ਤਾਂ ਤੇਰੇ ਨਿਆਣਿਆਂ ਦੀ ਲੋਹੜੀ ਮਨਾ ਦਿੰਦਾ।
ਐ ਬਣਾ ਲੈਂਦਾ ਤੂੰ, ਉਸੇ ਦੀ ਬਣਾ ਰੱਖ ਲੈਂਦਾ, ਉਸੇ ਦੀ ਜੰਮਣ ਉਸੇ ਨੂੰ ਹੀ ਉਹ ਕਰ ਲੈਂਦਾ ਤੂੰ।
ਹਾਂ, ਦੇਖ ਮੇਰਾ ਪਿਓ ਪਹਿਲਾਂ ਆ ਕੇ ਗਿਆ, ਉਹ ਤਾਂ ਮਿੰਨ ਮਿੰਨ ਜੇ ਕਰਦਾ ਬਾਈ, ਮੈਂ ਨਹੀਂ ਕਰਦਾ। ਦੇਖ ਆਪਣੀ ਗੱਲ ਵਧੂ, ਤੂੰ ਪੈਸੇ ਦੇ ਦੇ।
ਫੇਰ ਕਿ ਉਹ ਤੂੰ ਨਾ ਮੈਥੋਂ ਭਾਣ ਲੈ ਲਈ, ਮੈਂ ਮਾਰ ਮਾਰ ਲਾਪੜੇ ਤੇਰਾ ਮੂੰਹ ਰੰਗ ਤੂੰ ਹੁਣ ਦੇ ਦੂੰ ਤੈਨੂੰ ਭਾਣਾ।
ਮੈਂ ਗਾਹਾਂ ਵੀ ਹਾਂ
ਮੈਂ ਤੇਰੇ ਪਿਓ ਦੇ ਮੂੰਹ ਨੂੰ ਚੁੱਪਾ, ਸਮਝ ਗਿਆ ਗੱਲ? ਜਾ ਉਹਦਾ ਕੰਮ ਕਰ।
ਮੇਰੀ ਗੱਲ, ਮੈਂ ਤੇਰੇ ਨਾਲ ਲੜਨ ਨਹੀਂ ਆਇਆ, ਤੇਰੇ ਮੈਂ ਕਹਿਣ ਆਇਆ ਵੀ ਥਾਣੇ ਥਾਣੇ ਕਚਹਿਰੀ 'ਚ ਗੱਲ ਜਾਊ ਇਹ ਤੋਂ ਬਾਅਦ।
ਹਾਂ, ਕੀ ਕਹਿਣ ਨੂੰ ਫਰਸੀ ਲਾ ਦੇਂਗਾ ਯਾਰ ਤੂੰ? ਤੂੰ ਬਸ ਜਿਹੜਾ ਕੁਛ ਕਰਨਾ ਨਾ ਕਰ ਲਈ, ਮੇਰਾ ਜਾ ਬਾਜ ਇੱਥੋਂ। ਦੇ ਦੇ ਇਹਨੂੰ ਭਾਣਾ, ਜਾਂ ਉਹ ਤੇਰੇ ਪਿਓ ਨੂੰ ਕਹਿ ਦੀ।
ਹਾਂ, ਕਰ ਦਿਖਾ, ਤੂੰ ਕੀ ਕਰ ਦਿਖਾ ਦੇਗਾ?
ਇਹ ਝੱਗ ਕੱਢ ਦੂੰ ਮਾਰ ਮਾਰਾ। ਹੁਣ ਦੇ ਦੂੰ ਭਾਣਾ, ਲੈ, ਦੇ ਦੇ ਇਹਨੂੰ ਪੰਜਾਹ ਹਜ਼ਾਰ।
ਮਾੜਾ ਹੌਲੀ ਤੁਰ ਲੈ, ਵਿੱਚ ਵੱਜੀ ਜਾਂਦੀ, ਤੁਰਨਾ ਨੀ।
ਤੇ ਵੀ ਤੁਰ।
ਦੇਖ ਲੈ ਲੈ ਬੌਲੀ।
ਨੀ ਕਾ ਹਾਂ ਕਿੰਦਰੇ, ਇਹਨੂੰ ਕਾਹਤੋਂ ਲਿਆਈ ਸੀ ਤੂੰ?
ਜਮੇ ਜਵਾਕਾਂ ਵਾਲੀ ਮੱਤ ਆ, ਜਮੇ ਜਵਾਕਾਂ ਵਾਲੀ।
ਤੈਨੂੰ ਪਤਾ ਸੀ ਵੀ ਜਦੋਂ ਇਹ ਇਹੋ ਜਿਹੀ ਹੈ। ਉਹ ਆਪਣੇ ਤਾਂ ਇੱਕੋ ਹੀ ਹੈਗਾ ਸੀ।
ਮੈਨੂੰ ਕੀ ਪਤਾ। ਉਹ ਮਾਂ, ਮੈਂ ਕੀ ਕਰਾਂ, ਹਜੇ ਆਪਣੇ ਵਾਲਾ ਤਾਂ ਸਹੀ ਹੈਗਾ, ਕਾਲਾ ਬਾਈ ਤਾਂ ਹਜੇ ਇਹਦੇ ਨਾਲੋਂ ਸੌ ਗੁਣਾ ਚੰਗਾ ਗਾ।
ਆ ਦੇਖੀ, ਦੇਖ ਲੈ।
ਮੈਨੂੰ ਤਾਂ ਹੁਣ ਇਹ ਮੈਨੂੰ ਤਾਂ ਹੁਣ ਇਹ ਟੈਨਸ਼ਨ ਹੋਣ ਲੱਗ ਗਈ ਵੀ
ਪਿੰਡ ਵਾਲੇ ਪਿੰਡ ਵਾਲਿਆਂ ਤੋਂ ਵੀ ਬੇਇੱਜ਼ਤੀ ਕਰਵਾਈ ਜਾਂਦੀ।
ਐ ਨੀ
ਮੇਰੀ ਮਾਂ ਇਹਦੇ ਨਾਲ ਕੱਟਦੀ ਕਿਵੇਂ ਹੈਗੀ।
ਨੀ ਐ ਨੀ ਪਤਾ ਉਹੀ ਗੱਲ ਅਗਲੇ ਦੇ ਸਾਗ ਚ ਗਾਹ ਪਾ ਦੇ।
ਜਿਵੇਂ ਜੀਜਾ ਤੇਰੇ ਨਾਲ ਕੱਟਦਾ, ਉਵੇਂ ਮੇਰੀ ਮਾਂ ਮੇਰੇ ਨਾਲ ਕੱਟਦੀ ਆ। ਲੀਲੀ ਦੀ ਬੋਲੀ ਜਾਂਦੀ ਪਾ।
ਲੈ ਸੁਣ ਲਾ, ਕਿੱਥੇ ਸਾਰੀ ਜ਼ਿੰਦਗੀ ਅਗਲਾ ਬੰਦਾ ਇਹਦੇ ਨਾਲ ਕੱਟ ਲੂਗਾ।
ਸਾਗ ਤੋੜ ਕੇ ਨਾਲ ਲੰਘ ਜੋ ਕਰਵਾਈ।
ਇਹਦਾ ਕਿੱਥੇ ਵਿਆਹ ਹੋ ਜੂ, ਡੋਲਾ ਇਹਦਾ ਹੋ ਜੂ।
ਹੋਊਗਾ ਵਿਆਹ ਮੇਰਾ, ਲੈ ਮੋਨਾਲੀਸਾ ਹੈ।
ਇਹ ਤਾਂ ਪਾਗਲਖਾਨੇ ਛੱਡ ਕੇ ਆਵਾਂਗੇ।
ਲੈ ਚੱਲ ਦੇਖਦੇ ਆ, ਆ ਪਹੁੰਚ ਗਏ ਖੇਤ ਆਪਾਂ,
ਕੀ ਗੱਲ ਆ?
ਕਾਲਾ ਤਾਂ ਮਾਂ ਹਜੇ ਆਪਾਂ ਨੂੰ ਇੰਨਾ ਤੰਗ ਕਰਦਾ ਨੀਗਾ।
ਤੇਰੀ ਥਾਂ ਹੁੰਦੀ ਉੱਥੇ। ਲੀਲੀ ਲੀਲੀ ਲੀਲੀ।
ਸਾਗ ਤੋੜ ਲਈਏ।
ਹੋਰ
ਆ ਹੈਗਾ ਖੜਾ ਵਧੀਆ ਸੋਹਣਾ ਹੋ ਰਿਹਾ।
ਕਿੱਥੇ ਸਾਗ?
ਖੜ ਜਾ ਕੁੜੀਏ,
ਇੱਥੇ ਖੜ ਜਾ।
ਹੂੰ, ਥੱਕ ਗਈ ਓਏ ਕੰਮ ਕਰਕੇ ਮੈਂ।
ਆਹ ਸਾਰੇ ਸਾਗ ਹੀ ਖੜਾ ਗਾ।
ਤੋੜ ਲੋ।
ਹਾਂ ਸਾਗ ਤਾਂ ਵਧੀਆ ਖੜਾ, ਤੋੜ ਲਈਏ ਨਾ।
ਪੱਤਿਆਂ ਨੇ ਬੱਕਰੀਆਂ ਖਾਣ ਹੋਣਗੀਆਂ ਨੇ ਇਹ।
ਮੈਂ ਕਹਿੰਦੀ ਸੀ ਮਾਂ ਵੀ ਉੱਥੋਂ ਨਾ ਤੋੜ ਕੇ ਲਈ, ਸੋਹਣਾ ਲੱਗਿਆ ਮੈਨੂੰ।
ਤੇ ਇਹ ਸਾਗ ਨਹੀਂ ਹੈਗਾ।
ਨੀ ਕਾਮਲੀਏ ਸਾਗ ਹੈ।
ਬੀਬੀ ਤੂੰ ਵੀ ਅੱਕ ਗਈ ਫਿਰ ਤਾਂ ਮੇਰੀ ਮਾਂ ਵਾਂਗੂ।
ਸਾਗ ਵੀ ਸਾਗ ਹੀ ਸਿੱਧੀ ਬਣ ਦਿੰਦਾ।
ਆ ਕੁੜੀਏ ਕੱਲ ਦੀ ਲੱਗ ਰਹੀ ਲਹੂ ਪੀਣ ਤੂੰ।
ਜਾ ਇੱਥੋਂ, ਇਹ ਮੇਰਾ ਸਾਲਾ ਅੱਡ ਲਹੂ ਪੀ ਜਾਂਦਾ ਰਹਿੰਦਾ। ਸਾਡੇ ਵਾਲੇ ਤਾਂ ਭੌਂਕਦੇ ਆ, ਮੇਰਾ ਸਾਲਾ ਤੂੰ ਤਾਂ ਨਾ ਬੇਇੱਜ਼ਤੀ ਕਰਾ। ਲੱਭੇ ਨਾ ਦੱਸੀ ਆ ਗਿਆ, ਉਹ ਫਿਰਦੇ ਆ ਟੌਰ ਨਾਲ। ਮੈਨੂੰ ਤਾਂ ਐ ਸੀ ਵੀ ਕਾਲਾ ਨਾ ਆ ਜੇ ਨਾਲ ਤੇ ਕੋਈ ਗੱਲ ਬਣ ਜੇ। ਵੀ ਦੋ ਦਿਨ ਆਈ ਆ।
ਸਾਗ ਉੱਥੇ ਕਿਤੇ ਕੁੱਤਾ ਵੀ ਨਾ ਲੈ ਜੇ ਆਪਣਾ।
ਚੱਲ ਭਾਈ ਚੱਲੀਏ ਘਰੇ ਹੁਣ।
ਚੱਲ ਭਾਈ ਹੁਣ ਚੱਲੀਏ ਘਰ ਨੂੰ। ਇੱਥੇ ਕਿਉਂ ਬੈਠੀ ਆਂ?
ਤੋੜ ਲੈ ਸਾਗ, ਰੱਜ ਗਈ ਆ।
ਆਹੋ
ਹਾਂ ਤੋੜ ਲੈ ਚੱਲ।
ਚੱਲ ਤੁਸੀਂ ਇੱਥੇ ਦਸ ਮਿੰਟ ਬੈਠੋ, ਮੈਂ ਉਧਰ ਮਾੜਾ ਗੇੜਾ ਦੇ ਆਵਾਂ ਜਗ੍ਹਾ ਤੁਸੀਂ।
ਜਾ ਜਾ ਇੱਥੇ ਬੈਠੀ ਹੈ ਬਿੰਦਕ ਭਾਈ, ਥੱਕ ਗਏ।
ਤੁਰਦੀ ਤੁਰਦੀ ਵੀ ਨੀ ਮਾਂ ਇਹ ਤਾਂ।
ਲੈ
ਬਹਿ ਜਾ ਇੱਥੇ ਬਹਿ ਜਾ, ਮੇਰੇ ਤਾਂ ਲੱਤਾਂ ਦੁਖਣ ਲੱਗ ਗਈਆਂ ਕੁੜੇ।
ਟੱਟੀ ਆ ਕੇ
ਕਿੱਥੇ ਆ ਲੱਤੀ?
ਟੱਟੀ ਦੇ ਗਈ।
ਬਹਿ ਜਾ ਇੱਥੇ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ।
ਹਾਏ ਰੱਬਾ,
ਤੁਹਾਡੀ ਬਕਵਾਸ ਮਾਰਦੀ ਹੈ ਕੁੜੇ, ਕੀ ਕਰੀਏ,
ਟੱਟੀ ਤੇ ਗਈ।
ਮਾਂ ਇਹ ਤਾਂ ਐਂ ਕਮਲ ਮਾਰਦੀ ਰਹਿੰਦੀ ਹੈ ਸਾਰਾ ਦਿਨ, ਤਪਾ ਰੱਖਿਆ।
ਬਕਵਾਸ ਮਾਰਦੀ ਹੈ।
ਇਹ ਚੁੱਪ ਹੋ ਜਾ, ਮੈਂ ਛਿੱਤਰ ਖਾਏਂਗੀ ਮੈਥੋਂ।
ਕੀ ਹੈ ਸੱਚੀ ਭੈਣੇ?
ਹਜੇ ਮੈਂ ਸੋਚਦੀ ਸੀਗੀ ਵੀ ਚੱਲ ਕਾਲੇ ਦਾ ਰਿਸ਼ਤਾ ਕਰਾ ਦੂੰਗੀ, ਚੱਲ ਉਹ ਤਾਂ ਜਾਣ ਵਾਲੀ ਵਗ ਗਈ, ਪਰ ਇਹ- ਇਹਦਾ ਤਾਂ ਮੈਂ ਕਰਾ ਕੇ ਘਰ ਹੀ ਉੱਜੜ ਜੂ ਆਪਣਾ ਤਾਂ।
ਨਾ ਨੀ ਪੁੱਤ, ਦੋ ਬੰਦੇ ਤੇਰੇ ਮੂਹਰੇ ਹੱਥ, ਉਹ ਆਪਣੇ ਇੱਕ ਹੈਗਾ ਸੀ, ਉਹ ਤੋਂ ਕੀ ਕਰਾਂ
ਉਹ ਠੀਕ ਹੈ ਮਾਂ, ਉਹ ਤਾਂ ਬਾਹਲਾ ਠੀਕ ਹੈ।
ਫਿਰ? ਉਹੀ ਤਾਂ ਗੱਲ ਆ, ਆਹ ਤਾਂ ਜ਼ਮੀਨ ਹੈਗੀ ਕੰਮ ਦੀ, ਇਹ ਤੋਂ ਕੀ ਕਰਾਵਾਂਗੇ? ਨਾ ਇਹ ਕੰਮ ਧੰਦਾ ਕਰਦੀ ਹੈ, ਜੇ ਕੰਮ ਕਰਦੀ ਹੈ ਤਾਂ ਇਹਦਾ ਦਿਮਾਗ ਹੋਰ ਪਾਸੇ ਲੱਗ ਜੇ,
ਨਾਲੇ ਦਵਾਈ ਚੱਲਦੀ ਹੈ, ਚੰਗੀ ਭਲੀ ਦਵਾਈ ਨਹੀਂ ਲੈਂਦੀ।
ਫਿਰ ਉਹ ਤਾਂ ਹੀ ਤਾਂ ਲੋਟ ਨਹੀਂ ਆਉਂਦੀ ਹੈਗੀ।
ਦੋ ਸਾਲ ਤਾਂ ਸੈੱਟ ਰਹੀ ਹੈਗੀ ਆ, ਹੁਣ ਫੇਰ ਇੰਨਾ ਕਮਲ ਮਾਰਨ ਲੱਗ ਗਈ। ਮੈਨੂੰ ਜੇ ਇੰਨਾ ਪਤਾ ਹੁੰਦਾ ਨਾ ਵੀ ਇੰਨਾ ਕਮਲ ਮਾਰਦੀ ਹੈ, ਮੈਂ ਤਾਂ ਲੈ ਕੇ ਨਹੀਂ ਆਉਣਾ ਸੀ ਇਹਨੂੰ ਇੱਥੇ।
ਕਿਸੇ ਤੋਂ ਮਾੜੀ ਮੋਟੀ ਪੁੱਛ ਪੜਤਾਲ ਕਰ ਲਓ ਵੀ ਐਂ ਕਿਉਂ ਕਰਦੀ ਆ।
ਸਮਾਂ ਦੀ ਹਜੇ ਮੈਂ ਆਪਦੀ ਮਾਂ ਨੂੰ ਕਹਿੰਦੀ ਸੀ ਵੀ ਇਹਨੂੰ ਕਿਉਂ ਕੁੱਟਦੀ ਹੈ, ਵੀ ਇਹ ਤਾਂ ਰੱਬ ਦਾ ਜੀ ਹੈ।
ਇਹ ਤਾਂ ਦਿਮਾਗ ਹਿਲਾ ਰੱਖਿਆ ਗਾ ਇਹਨੇ ਤਾਂ ਸੱਚੀ। ਇਹ ਤਾਂ ਬਾਹਲੀ ਕਮਲੀ ਹੈ ਭੈਣੇ। ਨਾ ਭੈਣੇ, ਮੈਂ ਤਾਂ ਦੋ ਵਾਰ ਲਈ ਹੱਥ, ਵਾਹਿਗੁਰੂ ਨੇ ਦਿੱਤਾ ਤਾਂ ਹੈਗਾ ਗਾ, ਉਹ ਐਂ ਤਾਂ ਨੀ ਕਾਮਲਾ ਮਾਰਦਾ ਹੈਗਾ ਗਾ।
ਕੰਮ ਧੰਦਾ ਤਾਂ ਕਰਕੇ ਦਿੰਦਾ ਹੈ, ਵੱਢਿਆ ਟੁੱਕਿਆ ਲੋਟ ਤਾਂ ਆ ਜਾਂਦਾ ਆਪਣੇ।
ਕੰਮ ਤਾਂ ਏਦਾਂ ਕਰਦਾ ਹੈਗਾ ਵਧੀਆ, ਆਖੇ ਤਾਂ ਲੱਗਦਾ ਹੈ। ਚਾਹੇ ਜਿਵੇਂ ਹੀ ਹੈਗਾ ਮਰਜ਼ੀ।
ਚੱਲੀਏ ਮਾਂ ਘਰੇ, ਮੇਰੇ ਤਾਂ ਸਿਰ ਪਾਟੀ ਜਾਂਦਾ।
ਹਾਂ ਚੱਲ ਭਾਈ, ਹੋਰ ਥੱਕ ਗਏ ਸੀਗੇ। ਚੱਲ ਚੱਲ ਕੁੜੇ, ਪਤਾ ਨੀ ਕਿੱਧਰ ਵਗ ਗਈ।
ਆ ਕੁੜੀ ਕਿੱਧਰ ਗਈ ਆਪਣੀ?
ਨੀ ਕੀ ਨਾਮ, ਮੈਂ ਤਾਂ ਨਾਮ ਹੀ ਭੁੱਲ ਜਾਂਦੀ ਆ।
ਮਨੂ
ਨੀ ਮਨੂ, ਆ ਜਾ, ਚੱਲੀਏ ਭਾਈ ਖੇਤ ਘਰ ਨੂੰ। ਉਹ ਕਾਲਾ ਨਾ ਬੇ ਕਾਲਿਆ, ਉਹਨੂੰ ਦੇਖ ਕੇ ਲਿਆਵੇ ਕੁੜੀ ਨੂੰ, ਉਹ ਕਿੱਧਰ ਵਗ ਗਈ।
ਹੈ ਕਿੱਧਰ ਭੱਗ ਗਈ?
ਇਹਨੂੰ ਤਾਂ ਲਹੂ ਪੀ ਰੱਖਿਆ ਭਾਈ ਕੁੜੀ ਨੇ, ਸੱਚੀ ਪੁੱਛੇ ਜੀ।
ਕੀ ਐ ਮੈਂ ਕਾਹਤੋਂ ਬੈਠੇ ਹੋ, ਗੁੱਡੀ ਦੱਬ ਕੇ ਆਏ ਹੁੰਦੇ ਹੋ?
ਆ ਗਿਆ ਵੇ ਵੇ ਉਹਨੂੰ ਦੇਖ ਕੇ ਲਿਆਵੇ ਉਹ ਕਾਮਲੀ ਨੂੰ, ਜੇ ਦਿਮਾਗ ਖਾ ਰੱਖਿਆ ਵੇ ਉਹਨੇ, ਪਤਾ ਨੀ ਕਿੱਧਰ ਵਗ ਗਈ, ਰੁੱਝ ਜਾਣੀ ਲੈ।
ਕਿੱਧਰ ਭੱਜ ਗਏ?
ਪਤਾ ਹੀ ਨੀ, ਸਾਨੂੰ ਤਾਂ ਪਤਾ ਹੀ ਨੀ ਲੱਗਣ ਦਿੱਤਾ ਕਿੱਧਰ ਵਗ ਗਈ ਇੱਥੋਂ ਉੱਠ ਕੇ।
ਮੈਂ ਲਿਆਉਣਾ ਆਉਂਦਾ ਬਈ,
ਦੇਖ ਕੇ ਲਿਆ ਵੀਰ ਬਣ ਕੇ ਜਾ।
ਜਾ ਦੇਖ ਕੇ ਲਿਆ,
ਲਾਈਟ ਲੂਟ ਨਾਲ ਨਾ ਲੱਗ ਜੇ ਉਧਰ।
ਨਾ ਨਾ, ਦੇਖ ਕੇ ਲਿਆ, ਇੱਥੇ ਲੁਕੀ ਬੈਠੀ।
ਅਸੀਂ ਉਧਰ ਹੁੰਦੀਆਂ ਗੀਆਂ, ਦੇਖ ਕੇ ਲਿਆ ਜਾ। ਮੇਰੇ ਤਾਂ ਲੱਤਾਂ ਦੁਖਣ ਲੱਗ ਰਹੀਆਂ ਨੇ ਭੈਣੇ।
ਹੋਰ ਮੇਰੇ ਤਾਂ ਰੱਬ ਨੇ ਮਸਾਂ ਸੁਣਿਆ ਕਿਤੇ ਬਹੂ ਹੱਥੋਂ ਲੰਘ ਜੇ, ਕਿਤੇ ਹੱਥੋਂ ਲੰਘ ਜੇ ਬਹੂ, ਭੈਣ ਦਾ ਮਸਾਂ ਮਿਲ ਜੇ।
ਆਏ ਨੀ ਅਮੜੀਏ।
ਲੱਭੀ ਜਾਂਦੇ ਨੇ ਉਹਦੀ ਮੈਂ ਵੀ ਨੀ ਤੜਕੇ ਤੇ ਲੱਗਿਆ ਕਮਲੀ ਕਮਲੀ ਘਰ। ਮੈਨੂੰ ਮਾਂ ਬਾਪ ਨੇ ਤਪਾਇਆ, ਇੱਧਰ ਇਹਨਾਂ ਨੇ ਤਪਾਇਆ। ਬੇਟੇ ਬੇੜਾ ਮੇਰੀ ਭੈਣ ਦਾ, ਉਹਨੇ ਕੀਤਾ ਸਾਰਾ ਕੁਛ ਇਹਨੇ ਤੇ ਬਹਿ ਜਾ। ਲੱਭ ਲੋ ਛੇਤੀ, ਮੈਂ ਵੀ ਥੱਕ ਗਈ ਬਹਿ ਕੇ। ਹਾਏ ਮੰਮੀ, ਹਾਏ ਲਾ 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 ਲਾ।
ਇਹ ਇੱਥੇ ਕੀ ਕਰਦੀ ਆ? ਇੱਥੇ ਕੀ ਕਰਦੀ ਆ? ਕਰੰਟ ਲਾਉਣ ਲੱਗੇ
ਤੇਰੀ ਮਾਂ ਦੀ ਓਏ, ਡਰਾਤਾ ਮੈਨੂੰ ਲੰਗੜੇ ਜਿਹੜੀ ਮਿੱਟੀ ਲਵਾਤੀ।
ਬਾਲਾ ਨਾ ਭੌਂਕ, ਤੈਨੂੰ ਭਾਲੀ ਕੀ ਹੋ ਗਿਆ? ਭਾਲੀ ਜਾਂਦੇ ਆ ਸਾਰੇ।
ਦੱਸਣਾ ਨੀ ਉਹਨਾਂ ਨੂੰ ਬਾਈ ਬਣੇ ਬਾਈ ਬਣੇ ਮੇਰੇ ਭਰਾ ਨੀ ਦੱਸੀ ਨਾ।
ਉਹਦੇ ਲਾਈਟ ਲੂਟ ਨਾ ਲੱਗੇ।
ਮਿੱਟੀ ਲੱਗ ਗਈ ਓਏ ਥੂ।
ਚੱਲ ਸਾਈਕਲ ਤੇ ਝੂਟਾ ਦਵਾਉਂ ਤੈਨੂੰ, ਆ ਜਾ।
ਹੂੰ ਗੱਪ ਮਾਰ, ਤੇਰੇ ਕੋਲ ਨੰਗ ਕੋਲੇ ਸਾਈਕਲ ਹੋਊਗਾ।
ਤੂੰ ਚਲਾ ਲਈ, ਤੂੰ ਚਲਾ ਲਈ ਭੈਣ ਬਣ ਕੇ, ਆ ਜਾ। ਨੰਗ ਨੰਗ ਜਿਹਾ ਨਾ ਕਹਿ, ਸਾਡੇ ਵਾਲੇ ਬਥੇਰੀ ਕਰਦੇ ਆ ਮੇਰੀ, ਆ ਜਾ। ਖੜੀ ਹੋ ਇੱਥੇ, ਲਾਈਟ ਨਾਲ ਲੱਗੇਗੀ ਬੌਲੀ।
ਪਹਿਲਾਂ ਦੇਖੋ ਬਾਗੀ, ਉਹ ਦੇਖ ਉਹ ਬਾਗੀ।
ਆ ਜਾ, ਲਾਈਟ ਨਾਲ ਲੱਗ ਤੈਨੂੰ ਮੈਂ
ਉਹ ਮੈਨੂੰ ਕੁੱਟੂਗੀ ਮੇਰੀ ਭੈਣ, ਹਾਏ ਮੈਨੂੰ ਤੰਗ ਕਰੀ ਜਾਂਦੀ ਆ।
ਦੀ ਮੈਂ ਛੜਾ ਮਰ ਜੂ। ਆ ਜਾ ਇੱਥੇ, ਲਾਈਟ ਨਾਲ ਲੱਗੀ ਖੜੀ ਹੋ।
ਮੈਂ ਚਲਾਉਂ ਫਿਰ ਸਾਈਕਲ, ਮੈਂ ਚਲਾਉਂ।
ਜੱਬਲ ਜੀ, ਚੱਲ। ਆਹੋ ਚਲਾ ਲਈ, ਆ ਜਾ।
ਬਾਗੇ ਓਏ, ਚੱਲ ਚੱਲ ਤੁਰ ਪਾ ਤੇਜ਼ ਬਾਗੇ।
ਆ ਜਾ, ਭੈਣ ਦੀ ਸਾਡੇ ਵਾਲੇ ਤਾਂ ਸੌ ਗੱਲਾਂ ਬਣਾ ਦੇਣਗੇ, ਆ ਜਾ।
ਭੈਣ ਤੇਰੀ ਆ ਕੇ ਬਣਾਉਣਗੇ, ਲੱਤਾਂ ਤੋੜ ਦੂ, ਖਾਖਾ ਪਾੜ ਦੂ, ਕਿਹੜਾ ਬੋਲੂਗਾ ਚੋਰਾ।
ਰਾਹ ਆਉਂਦਾ, ਗੁਰਪ੍ਰੀਤ ਵੀ ਆ ਗਿਆ, ਚੰਗਾ ਹੋ ਗਿਆ।
ਹੋਰ ਉਹ ਹਜੇ ਤੱਕ ਨਹੀਂ ਆਈ।
ਚੱਲੀਏ ਹੁਣ।
ਹੋ ਭਾਈ, ਉਹਨੂੰ ਦੇਖ ਕੇ ਲਿਆਓ, ਉਹ ਕਮਲੀ ਪਤਾ ਨੀ ਕਿੱਧਰ ਜਾ ਵੜੀ।
ਉਹ ਕਿੱਧਰੋਂ ਗਏ?
ਉਹ ਕਾਲਾ ਗਿਆ ਸੀ ਦੇਖਣ,
ਪਤਾ ਨੀ ਕਿੱਧਰ ਬਾਗੀ ਕਿੱਧਰ ਨਾ ਬਾਗੀ, ਤਪਾ ਰੱਖਿਆਗਾ। ਮੈਂ ਤਾਂ ਨਾ ਇਹਨੂੰ ਛੱਡ ਕੇ ਆਊ ਘਰੇ।
ਉਹ ਕਾਲਾ ਗਿਆ ਸੀ, ਉਹ ਵੀ ਜਾ ਕੇ ਫੜ ਲਿਆ ਉੱਥੇ।
ਉਹ ਆਈ ਜਾਂਦੇ ਨੇ।
ਪਤਾ ਨੀ ਕਿੱਧਰ ਨੂੰ ਤੁਰ ਜਾਂਦੇ ਨੇ।
ਸ਼ੁਕਰ ਹੈ, ਸ਼ੁਕਰ ਹੈ।
ਕੀ ਪਤਾ ਕ- ਘੰਟਾ ਹੋ ਗਿਆ ਅੱਧਾ।
ਤੈਨੂੰ ਕਿਹਾ ਵੀ ਨਿਗਾਹ ਰੱਖੀ ਇਹਦੀ।
ਪਤਾ ਹੀ ਨੀ, ਸਾਡੇ ਤਾਂ ਗੱਲਾਂ ਕਰਦੇ ਤੇ ਕੋਲੋਂ ਦੀ ਤਰ ਗਈ।
ਠੀਕ ਹੈ ਨਾ।
ਆ ਜਾ ਭੈਣੇ, ਆ ਜਾ।
ਆਏ ਉਹ ਝੂਠਾ ਮੈਨੂੰ ਮੇਰੇ ਉਹਨਾਂ ਕੋਲੇ ਫੇਰ ਛੱਡੂਗਾ, ਦੇਖੀ ਤੇਰਾ ਸਾਈਕਲ ਦਾ ਕਿਹਾ ਸੀ।
ਨਾ ਕੀ ਲੈਣਾ ਇਸ
ਤੇ ਬਾਤਾਂ ਨਾਲ ਖੇਡਦੇ ਹੋ ਨਾ, ਮੇਰੇ ਤੇਰੇ ਦੰਦੀ ਵੜ ਦੂੰ ਮੋਢੇ ਤੇ।
ਇਹ ਤਾਂ ਪਤਾ ਨੀ ਕੀ ਕਰਨ ਆ ਗਿਆ ਖੇਤ।
ਭਾਈ ਨੂੰ ਪਤਾ ਲੱਗ ਗਿਆ ਉਹ ਵੀ ਉੱਥੇ ਵਗ ਗਏ।
ਤੂੰ ਵੀ ਭੌਂਕੀ ਜਾਂਦੀ ਆ। ਫੜੇ ਆ, ਫੜੋ
ਕੁੱਟੂਗੀ ਓਏ
ਚੱਲ
ਸਗਾਤ ਤੁਹਾਡੀ,
ਕੁੱਟੂਗੀ,
ਚੱਲੀਏ ਘਰ ਨੂੰ, ਦਿਮਾਗ ਖਾ ਰੱਖਿਆ ਕਿੱਥੇ ਹੈਗਾ।
ਆ ਫੜੋ ਤੁਹਾਡੀ ਸਗਾਤ ਤੇ ਲਾਈਟ ਨਾਲ ਫੜ ਬਾਈ।
ਮਾਰੀ ਨਾ।
ਸਮਝਾਇਆ ਹੈ।
ਉੱਥੇ ਲੁਕੀ ਬੈਠੀ ਸੀ ਤਾਂ ਕਰੰਟ ਨਾਲ ਲੱਗ
ਤੇ ਕਿਹਨੇ ਮੈਨੂੰ ਚੂੜ ਵਧੀਆ ਥੋੜਾ ਛੁੱਡੂ ਖਾਣਾ ਮਰੂੰਗੀ ਟਾਈਮ ਨਾਲ।
ਤੇ ਜੇ ਹੱਥ ਕਰੰਟ ਲੱਗਿਆ ਜਾਂਦਾ ਫਿਰ? ਮਰੂ ਕੰਨ ਦੇ ਤੇਰੀ ਮਾਂ ਨੂੰ ਕੀ ਦਿੰਦੇ ਵਾ ਅਸੀਂ?
ਤੇ ਸਾਡੇ ਗੱਲ ਜ਼ਰੂਰੀ ਪੈਣਾ ਕਿਸੇ ਕਹਿੰਦੇ ਨਹਿਰ ਚ ਡੇਪਾ ਜਾ ਕੇ।
ਚੱਲ ਪਾ ਭੈਣੇ, ਕਿੰਨੇ ਕਿਹੜਾ
ਇਹ ਮੈਨੂੰ ਸਾਈਕਲ ਤੇ ਗਿਆ, ਮੈਂ ਤਾਂ ਸਾਈਕਲ ਤੇ ਜਾਊਂ ਬਾਈ।
ਚੱਲ ਵੇ ਇਹਨੂੰ ਸਾਈਕਲ ਤੇ ਹੀ ਲੈ ਆ।
ਚੱਲ ਆ ਜਾ।
ਉਹ ਦੋਨੇ ਸੱਟ ਖਾ ਲਓਗੇ, ਕੀ ਲੈਣਾ ਸਾਈਕਲ ਤੋਂ?
ਤੈਨੂੰ ਆਪ ਨੀ ਚਲਾਉਣਾ ਆਉਂਦਾ?
ਆ ਜਾਣ ਦੇ, ਘਰੇ ਪਹੁੰਚਦੀ ਕਰਦੇ ਵੀਰ ਮੇਰਿਆ।
ਕੋਈ ਗੱਲ ਨੀ, ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ, ਮੈਂ ਤਾਂ ਸਿੱਖਦਾ ਵੀ ਨਹੀਂ।
ਇਹ ਘਰ ਵਾਲੇ ਨੂੰ ਬਾਹਲਾ ਬੋਲਦਾ, ਕੀ ਖਾ ਕੇ ਜੰਮਿਆ ਸੀ ਮਾਂ ਨੇ।
ਚੱਲ ਆ ਜਾ, ਆ ਜਾ ਗੁਰਪ੍ਰੀਤ, ਚੱਲੀਏ, ਆ ਜਾ ਕਿੰਦਰੇ।